ਗਰਮੀ ਇੱਕੋ ਦਮ ਵੱਧ ਗਈ ਹੈ, ਪੇਟ ਦੀਆਂ ਬਿਮਾਰੀਆਂ ਵੀ ਨਾਲ-ਨਾਲ ਆ ਰਹੀਆਂ ਨੇ। ਕਿਵੇਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕੀਤਾ ਜਾਵੇ ਮੌਸਮ ਦੀ ਤਬਦੀਲੀ ਦੇ ਹਿਸਾਬ ਨਾਲ?
ਹੁਣ ਹੁਮਸ ਵਾਲਾ ਸਮਾਂ ਆਉਣ ਵਾਲਾ ਹੈ। ਸੋ ਇਹਦੇ 'ਚ ਸਾਡੀ ਪੇਟ ਦੀ ਬਿਮਾਰੀਆਂ ਥੋੜ੍ਹੀ ਜਿਹੀ ਵੱਧ ਜਾਂਦੀਆਂ, ਜਿਹਦੇ 'ਚ ਆਪਾਂ ਨੂੰ ਸਪੈਸ਼ਲੀ ਖਾਣ ਪੀਣ ਨਾਲ ਜਿਹੜੀ ਬਿਮਾਰੀਆਂ ਹੁੰਦੀਆਂ।
ਹਰ ਪੇਟ ਦੀ ਬਿਮਾਰੀ ਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਪੇਟ ਦਰਦ ਸ਼ੁਰੂ ਹੁੰਦਾ ਹੈ, ਪਰ ਪੇਟ ਦਰਦ ਦੇ ਨਾਲ ਬਿਮਾਰੀ ਹਮੇਸ਼ਾ ਅਲੱਗ-ਅਲੱਗ ਵੀ ਨਿਕਲਦੀ ਹੈ।
ਇੱਕ ਸਿਰਫ ਸਿੰਪਟਮ ਹੈ, ਬਟ ਪੇਟ ਦਰਦ ਜਿਹੜੀ ਮੈਨੀਫੈਸਟੇਸ਼ਨ ਹੈ, ਉਹ ਕਈ ਸਾਰੇ ਆਰਗਨਸ ਦੀ ਹੋ ਸਕਦੀ ਹੈ। ਜੈਸੇ ਜਿਹੜੇ ਆਪਣੇ ਇੰਟਰਨਲ ਆਰਗਨ ਹੈ, ਉਹਨਾਂ ਦੇ ਕਈਆਂ ਦੀ ਮੈਨੀਫੈਸਟੇਸ਼ਨ ਹੋ ਸਕਦੀ ਹੈ।
ਬਹੁਤ ਐਵੇਂ ਦੇ ਲੋਕ ਨੇ ਜੋ ਸ਼ਰਾਬ ਨੂੰ ਕਦੇ ਹੱਥ ਵੀ ਨਹੀਂ ਲਗਾਉਂਦੇ, ਫਿਰ ਵੀ ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਆ ਜਾਂਦੀ ਹੈ। ਇਹੋ ਜਿਹਾ ਕਿਉਂ? ਲਿਵਰ ਦੀ ਪ੍ਰੋਬਲਮ ਅੱਜਕੱਲ ਇੰਨੀ ਕਾਮਨ ਕਿਉਂ ਹੋ ਰਹੀ ਹੈ?
ਇਹ ਜਿਹੜੇ ਤਿੰਨ ਜਿਹੜੇ ਮੈਂ ਕਾਜ਼ ਦੱਸਿਆ, ਇਹ ਮੋਸਟ ਪ੍ਰੋਮੀਨੈਂਟ ਹੈ ਐਂਡ ਇਹੀ ਲਿਵਰ ਦੀ ਜਿਹੜੇ ਆਪਾਂ ਕਹੀਏ 80% ਦੇ ਕਾਰਨ ਇਹਨਾਂ ਦੇ ਵਜ੍ਹਾ ਨਾਲ ਹੈ।
ਤੇ ਡਾਕਟਰ ਸਾਹਿਬ, ਧਰਨ ਨੂੰ ਮੰਨਦੇ ਹੋ?
ਤਰਨ ਚੀਜ਼ ਨਹੀਂ ਹੁੰਦੀ ਕੋਈ ਵੀ। ਇਹ ਲੋਕਾਂ ਦਾ ਮਿੱਥ ਹੈ ਕਿ ਮੈਂ ਕਢਵਾ ਲਿਆ, ਕੱਢ ਕੇ ਨਿਕਲ ਗਿਆ।
ਕੋਈ ਵੀ ਪੇਸ਼ੈਂਟ ਇਹੋ ਜਿਹੀ ਬਿਮਾਰੀ ਦੇ ਨਾਲ ਪੀੜਤ ਹੋ ਜਾਂਦਾ ਹੈ, ਕੀ ਉਸ ਨੂੰ ਕਰਨਾ ਚਾਹੀਦਾ ਹੈ?
ਸਾਰਿਆਂ ਨੂੰ ਪਤਾ ਹੈ, ਸਾਰੀ ਜਗ੍ਹਾ ਅਵੇਲੇਬਲ ਹੈ ਅੱਜਕੱਲ੍ਹ। ਚਾਹ ਨਾਲ ਐਸਿਡਿਟੀ ਨਹੀਂ ਬਣਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Zee Podcast ਤੇ ਮੈਂ ਤੁਹਾਡੇ ਨਾਲ ਕੁਲਵਿੰਦਰ ਕੌਰ। ਅੱਜ ਇਸ podcast ਦੇ ਵਿੱਚ ਗੱਲਬਾਤ ਕਰਾਂਗੇ ਪੇਟ ਦੀਆਂ ਬਿਮਾਰੀਆਂ ਬਾਰੇ ਤੇ ਮੇਰੇ ਨਾਲ ਮੌਜੂਦ ਨੇ ਸ਼ੈਲਬੀ ਹਸਪੀਟਲ ਤੋਂ ਡਾਕਟਰ ਰਾਹੁਲ ਗੁਪਤਾ ਜੀ। ਸਰ, Zee Punjab Haryana Himachal ਤੇ ਬਹੁਤ-ਬਹੁਤ ਸਵਾਗਤ ਹੈ।
ਨਮਸਕਾਰ ਜੀ।
ਨਮਸਕਾਰ ਸਰ। ਸਰ, ਜਿਸ ਹਿਸਾਬ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਹੋ ਰਹੀ ਹੈ, ਗਰਮੀ ਇੱਕੋ ਦਮ ਵੱਧ ਗਈ ਹੈ, ਪੇਟ ਦੀਆਂ ਬਿਮਾਰੀਆਂ ਵੀ ਨਾਲ-ਨਾਲ ਆ ਰਹੀਆਂ ਨੇ, ਕਿਵੇਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕੀਤਾ ਜਾਵੇ ਮੌਸਮ ਦੀ ਤਬਦੀਲੀ ਦੇ ਹਿਸਾਬ ਨਾਲ?
ਹਾਂਜੀ, ਤੁਸੀਂ ਬਹੁਤ ਅੱਛਾ ਪ੍ਰਸ਼ਨ ਕੀਤਾ ਹੈ। ਜੈਸੇ ਕੋਈ ਵੀ ਮੌਸਮ ਆਪਾਂ ਚੇਂਜ ਹੁੰਦਾ ਹੈ, ਜਦੋਂ ਆਪਾਂ ਕਹੀਏ ਸਰਦੀਆਂ ਤੋਂ ਗਰਮੀਆਂ ਆਉਂਦੀਆਂ ਜਾਂ ਗਰਮੀਆਂ ਤੋਂ ਸਰਦੀਆਂ ਜਾਂਦੀਆਂ, ਤੇ ਉਸ ਟਾਈਮ ਤੇ ਬਿਮਾਰੀਆਂ ਦਾ ਪੈਟਰਨ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈ। ਹੁਣ ਜੈਸੇ ਆਪਾਂ ਕਹੀਏ ਕਿ ਹੁਣ ਹੁਮਸ ਵਾਲਾ ਸਮਾਂ ਆਉਣ ਵਾਲਾ ਹੈ, ਸੋ ਇਹਦੇ 'ਚ ਸਾਡੀ ਪੇਟ ਦੀ ਬਿਮਾਰੀਆਂ ਥੋੜ੍ਹੀ ਜਿਹੀ ਵੱਧ ਜਾਂਦੀਆਂ, ਜਿਹਦੇ 'ਚ ਆਪਾਂ ਨੂੰ ਸਪੈਸ਼ਲੀ ਖਾਣ ਪੀਣ ਨਾਲ ਜਿਹੜੀ ਬਿਮਾਰੀਆਂ ਹੁੰਦੀਆਂ, ਉਹ ਵੱਧ ਜਾਂਦੀਆਂ। ਜੈਸੇ ਅੱਜ ਕੱਲ੍ਹ ਦੇ ਮੌਸਮ 'ਚ ਆਪਾਂ ਦੇਖਦੇ ਹਾਂ ਕਿ ਪੇਟ ਦਾ ਲੂਜ਼ ਮੋਸ਼ਨ, ਡਾਇਰੀਆ, ਵੋਮਿਟਿੰਗਸ ਵਾਲੇ ਪੇਸ਼ੈਂਟ ਬਹੁਤ ਆ ਰਹੇ OPD 'ਚ। ਉਹ ਇਸ ਵਜ੍ਹਾ ਨਾਲ ਆ ਰਹੇ ਆ ਕਿਉਂਕਿ ਜਦੋਂ ਆਪਾਂ ਸਰਦੀਆਂ 'ਚ ਹੁੰਦੇ ਹਾਂ, ਖਾਣੇ ਦੀ ਜਿਹੜੀ ਡਿਊਰੇਬਿਲਟੀ ਹੁੰਦੀ ਹੈ ਥੋੜ੍ਹੀ ਜ਼ਿਆਦਾ ਹੁੰਦੀ ਹੈ, ਬਟ ਜੈਸੇ ਹੀ ਗਰਮੀਆਂ ਆਉਂਦੀਆਂ, ਇਹ ਡਿਊਰੇਬਿਲਟੀ ਘੱਟ ਹੋ ਜਾਂਦੀ ਹੈ। ਸੋ ਇਹ ਸਾਰੀ ਚੀਜ਼ਾਂ ਜਿਹੜੀ ਖਾਣੇ ਦੀ ਲਾਈਫ ਹੈ ਉਹਨੂੰ ਘੱਟ ਕਰਦੀਆਂ, ਜਿਹੜੀ ਚੀਜ਼ ਆਪਾਂ ਨੋਟਿਸ ਨਹੀਂ ਕਰਦੇ ਔਰ ਆਪਾਂ ਰੈਗੂਲਰਲੀ ਲੈਂਦੇ ਰਹਿੰਦੇ ਹਾਂ। ਜੈਸੇ ਆਪਾਂ ਕਿਸੇ ਦੇ ਬਾਹਰ ਜਾ ਕੇ ਖਾ ਲਿਆ ਜਾਂ ਕੁਝ ਕਰ ਲਿਆ, ਤਾਂ ਉਹ ਜਿਹੜਾ ਸਟੇਲ ਫੂਡ ਖਾਣ ਨਾਲ ਜਿਹੜੀ ਉਹ ਹੋ ਜਾਂਦੀ ਹੈ, ਉਹ ਜ਼ਿਆਦਾ ਹੋ ਜਾਂਦੀ ਹੈ। ਮੋਰ ਓਵਰ, ਜੈਸੇ ਹੁਣ ਚੇਂਜ ਹੋ ਰਿਹਾ ਪੈਟਰਨ, ਹੁਣ ਹੈਪੇਟਾਈਟਿਸ ਜਿਹੜਾ ਆਪਾਂ ਕਹਿੰਦੇ ਹੈਪੇਟਾਈਟਿਸ A and B, ਜਿਹੜਾ ਲਿਵਰ ਨੂੰ ਇਫੈਕਟ ਕਰਦਾ ਹੈ ਤੇ ਜੌਂਡਿਸ ਕਰਦਾ ਹੈ, ਉਹ ਵੀ ਵੱਧ ਜਾਂਦਾ ਹੈ, ਕਿਉਂਕਿ ਹੁਣ ਆਉਣ ਵਾਲੇ ਟਾਈਮ 'ਚ ਜੈਸੇ ਜੈਸੇ ਮੌਸਮ ਡਰਾਈ ਹੋਏਗਾ, ਬਾਰਿਸ਼ਾਂ ਆਉਣਗੀਆਂ, ਉਹ ਜਿਹੜਾ ਹੈਪੇਟਾਈਟਿਸ ਈ ਏ ਦਾ ਇੰਸੀਡੈਂਸ ਹੈ ਉਹ ਵੱਧ ਜਾਂਦਾ ਹੈ।
ਜੀ ਜੀ ਜਿਵੇਂ ਮੈਂ ਮੌਸਮ ਦਾ ਜ਼ਿਕਰ ਕੀਤਾ ਕਿ ਮੌਸਮ ਬਦਲ ਰਿਹਾ, ਬਿਮਾਰੀਆਂ ਵੀ ਆ ਰਹੀਆਂ ਨੇ। ਡੇਲੀ ਰੂਟੀਨ ਦੇ ਵਿੱਚ ਤੁਹਾਡੇ ਕੋਲੇ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਹੋਣਗੇ, ਲੰਬਾ ਤਜਰਬਾ ਤੁਸੀਂ ਆਪਣੀ ਫੀਲਡ ਦੇ ਵਿੱਚ ਰੱਖਦੇ ਹੋ। ਕਿਵੇਂ ਦੇ ਰੂਟੀਨ ਦੇ ਵਿੱਚ ਪੇਸ਼ੈਂਟ ਤੁਹਾਡੇ ਕੋਲੇ ਪਹੁੰਚਦੇ ਨੇ? ਕਿਉਂਕਿ ਅਕਸਰ ਹੀ ਅਸੀਂ ਕਿਸੇ ਹੋਰ ਬਿਮਾਰੀ ਦਾ ਗੱਲ ਕਰੀਏ, ਸਿੰਪਟਮਸ ਕੁਝ ਹੋਰ ਹੁੰਦੇ ਨੇ। ਜਦੋਂ ਪੇਟ ਦਾ ਕੋਈ ਗੱਲ ਆਉਂਦੀ ਹੈ ਤਾਂ ਹਰ ਪੇਟ ਦੀ ਬਿਮਾਰੀ ਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਪੇਟ ਦਰਦ ਸ਼ੁਰੂ ਹੁੰਦਾ ਹੈ, ਪਰ ਪੇਟ ਦਰਦ ਦੇ ਨਾਲ ਬਿਮਾਰੀ ਹਮੇਸ਼ਾ ਅਲੱਗ-ਅਲੱਗ ਵੀ ਨਿਕਲਦੀ ਹੈ। ਕਿਹੋ ਜਿਹੇ ਪੇਸ਼ੈਂਟ ਰੂਟੀਨ 'ਚ ਤੁਹਾਡੇ ਕੋਲੇ ਪਹੁੰਚਦੇ ਨੇ?
ਬਿਲਕੁਲ ਜੀ, ਬਿਲਕੁਲ। ਪੇਟ ਦਰਦ ਜਿਹੜਾ ਹੈ, ਇਹ ਇੱਕ ਸਿਰਫ ਸਿੰਪਟਮ ਹੈ, ਬਟ ਪੇਟ ਦਰਦ ਜਿਹੜੀ ਮੈਨੀਫੈਸਟੇਸ਼ਨ ਹੈ, ਉਹ ਕਈ ਸਾਰੇ ਆਰਗਨਸ ਦੀ ਹੋ ਸਕਦੀ ਹੈ। ਜੈਸੇ ਜਿਹੜੇ ਆਪਣੇ ਇੰਟਰਨਲ ਆਰਗਨ ਹੈ, ਉਹਨਾਂ ਦੇ ਕਈਆਂ ਦੀ ਮੈਨੀਫੈਸਟੇਸ਼ਨ ਹੋ ਸਕਦੀ ਹੈ। ਜੈਸੇ ਆਪਾਂ ਕਹੀਏ, ਸਾਰੇ ਪੇਟ ਦਰਦ ਜ਼ਰੂਰੀ ਨਹੀਂ ਹੈ ਕਿ ਪੇਟ ਨਾਲ ਹੀ ਨਿਕਲਣ। ਪੇਟ ਮੀਨ stomach, stomach ਨਾਲ ਨਿਕਲਣ, ਇਹ ਜ਼ਰੂਰੀ ਨਹੀਂ ਹੈ। ਪੇਟ ਦੇ ਨਾਲ ਜਿਹੜੇ ਅਦਰ ਆਰਗਨ ਪੇ ਹੁੰਦੇ ਆ, ਲਾਈਕ ਲਿਵਰ, ਲਾਈਕ ਪੈਨਕ੍ਰੀਆਸ, ਹੈ ਨਾ, ਈਸੋਫੇਗਸ, ਫੂਡ ਪਾਈਪ ਹੋ ਗਈ, ਜਾਂ ਨਾਲ ਸਪਲੀਨ ਹੁੰਦੀ ਹੈ, ਤਿੱਲੀ ਕਹਿੰਦੇ ਆ ਜਿਹਨੂੰ, ਜਾਂ ਆਂਤੜੀਆਂ, ਛੋਟੀ ਆਂਤ, ਵੱਡੀ ਆਂਤ, ਜਾਂ ਕਿਡਨੀਜ਼ ਹੋ ਗਈ, ਉਹਨਾਂ ਨਾਲ ਵੀ ਹੋ ਸਕਦੀ ਹੈ। ਜ਼ਰੂਰੀ ਨਹੀਂ ਹੈ। ਬਟ ਆਪਾਂ ਕਈ ਵਾਰ ਜਦੋਂ ਪੇਨ ਲੈ ਕੇ ਪੇਸ਼ੈਂਟ ਡਿਫਿਊਜ਼ ਪੇਨ ਲੈ ਕੇ ਪੇਨ ਅਬਡੋਮਨ ਆਉਂਦਾ ਹੈ, ਇਹ ਦੱਸਣਾ ਮੁਸ਼ਕਿਲ ਹੋ ਜਾਂਦਾ ਕਿ ਕਿਹੜੇ ਆਰਗਨ ਨੂੰ ਹੈ। ਉਹਦੇ ਵਾਸਤੇ ਸਾਨੂੰ ਪੇਸ਼ੈਂਟ ਨੂੰ ਇੱਕ ਡਿਟੇਲ ਹਿਸਟਰੀ ਐਂਡ ਐਗਜ਼ਾਮੀਨੇਸ਼ਨ ਦੀ ਜ਼ਰੂਰਤ ਪੈਂਦੀ ਹੈ। ਐਂਡ ਦੇ ਨਾਲ ਦੇ ਨਾਲ ਸਾਨੂੰ ਇਹ ਵੀ ਦੇਖਣਾ ਪੈਂਦਾ ਹੈ ਕਿ ਆਪਾਂ ਉਹਦੀ ਇਨਵੈਸਟੀਗੇਸ਼ਨ ਕਿਸ ਲਾਈਨ ਤੇ ਕਰਾਈਏ, depending on the symptoms. So basic ਜਿਹੜੀ ਸਭ ਤੋਂ ਇੰਪੋਰਟੈਂਟ ਇਨਵੈਸਟੀਗੇਸ਼ਨ ਪੇਨ ਅਬਡੋਮਨ ਦੀ ਹੁੰਦੀ ਹੈ, ਆਪਾਂ ਅਲਟਰਾਸਾਊਂਡ ਕਰਾਉਂਦੇ ਹਾਂ, ਨਾਲ ਕੁਝ ਛੋਟੇ-ਮੋਟੇ ਬਲੱਡ ਟੈਸਟ ਕਰਾ ਕੇ ਦੇਖ ਲੈਂਦੇ ਹਾਂ, ਜਿਹੜੇ ਸਾਨੂੰ ਗਾਈਡ ਕਰਦੇ ਆ ਕਿ ਕਿਹੜੇ ਆਰਗਨ ਨਾਲ ਪੇਨ ਹੋ ਰਹੀ ਹੈ। ਸੋ ਇਹ ਰਿਕੁਐਸਟ ਹੈ ਸਾਰੇ ਦਰਸ਼ਕਾਂ ਤੋਂ ਕਿ ਬਈ ਜਦੋਂ ਪੇਨ ਹੁੰਦੀ ਹੈ ਤੁਹਾਨੂੰ, ਜਿਹੜੀ ਲਗਾਤਾਰ ਚਲੇ ਜਾਂਦੀ ਹੈ, ਤਾਂ ਉਹਨੂੰ ਅਵੋਇਡ ਨਾ ਕਰਨ। ਜਿਹੜੀ ਪੇਨ 48 ਆਵਰਸ ਤੋਂ ਉੱਪਰ ਹੋ ਗਈ, ਉਹਨੂੰ ਜ਼ਰੂਰ ਇਵੈਲੂਏਟ ਕਰਨਾ ਚਾਹੀਦਾ ਹੈ।
ਬਿਲਕੁਲ ਸਹੀ ਹੈ।
ਔਰ ਨਜ਼ਦੀਕੀ ਡਾਕਟਰ ਨੂੰ ਜਾ ਕੇ, ਕੋਈ ਵੀ ਤੁਹਾਡੇ ਨੇੜੇ ਤੇੜੇ ਐਮਡੀ ਮੈਡੀਸਿਨ ਵਾਲਾ ਫਿਜ਼ੀਸ਼ੀਅਨ, ਜ਼ਰੂਰੀ ਨਹੀਂ ਹੈ ਕਿ ਤੁਸੀਂ ਪੇਟ ਵਾਲੇ ਡਾਕਟਰ ਕੋਲ ਹੀ ਜਾਓ। ਫਸਟ ਗੋ 'ਚ ਤੁਸੀਂ ਆਪਣੇ ਫਿਜ਼ੀਸ਼ੀਅਨ ਨੂੰ ਮਿਲ ਸਕਦੇ ਹੋ ਜਾ ਕੇ, ਜਿਹੜੇ ਤੁਹਾਨੂੰ ਦੱਸੇ ਕਿ ਵੀ ਹਾਂ, ਪ੍ਰੋਪਰਲੀ ਇਹ ਇਹ ਕਰਵਾ ਲਓ, ਸੋ that ਤੁਹਾਨੂੰ ਡਿਜ਼ੀਜ਼ ਦਾ ਪਤਾ ਲੱਗ ਸਕੇ।
ਬਹੁਤ ਵਾਰੀ ਇਦਾਂ ਹੁੰਦਾ ਹੈ ਕਿ ਜਦੋਂ ਕੋਈ ਵੀ ਪੇਟ ਦੀ ਬਿਮਾਰੀ ਹੁੰਦੀ ਹੈ, ਹਾਲਾਂਕਿ ਗਰਮੀਆਂ ਦਾ ਜ਼ਿਕਰ ਅਸੀਂ ਵਾਰ-ਵਾਰ ਕਰ ਰਹੇ ਹਾਂ, ਦੋ ਚਾਰ ਵਾਰੀ ਚਾਹ ਜ਼ਿਆਦਾ ਹੋ ਜਾਂਦੀ ਹੈ ਤੇ ਐਸਿਡਿਟੀ ਦੀ ਬੜੀ ਪ੍ਰੋਬਲਮ ਆਉਂਦੀ ਹੈ। ਅਕਸਰ ਹੀ ਹਰ ਇੱਕ ਬੰਦੇ ਨੂੰ ਇਹ ਪ੍ਰੋਬਲਮ ਕਾਮਨ ਵੇਖਣ ਨੂੰ ਮਿਲਦੀ ਹੈ। ਕਿਵੇਂ ਇਸ ਚੀਜ਼ ਦਾ ਇਲਾਜ ਕੀਤਾ ਜਾਵੇ? ਕਿਉਂਕਿ ਲੋਕ ਪ੍ਰੈਫਰੈਂਸ ਦਿੰਦੇ ਨੇ ਕਿ ਅਸੀਂ ਦਵਾਈਆਂ ਤੋਂ ਜ਼ਿਆਦਾ ਕੋਈ ਨਾਰਮਲ, ਜਿੱਦਾਂ ਅਜਵਾਇਨ ਲੈ ਲਈ, ਸੌਂਫ ਦਾ ਪਾਣੀ ਉਬਾਲ ਕੇ ਪੀ ਲਿਆ, ਕਿੰਨਾ ਕੁ ਇਹ ਚੀਜ਼ਾਂ ਅਸਰ ਕਰਦੀਆਂ ਨੇ?
ਦੇਖੋ, ਇਹ ਕਾਮਨ ਮਿਥ ਹੈ, ਚਾਹ ਨਾਲ ਐਸਿਡਿਟੀ ਨਹੀਂ ਬਣਦੀ। ਜਿਨ੍ਹਾਂ ਨੂੰ ਐਸਿਡਿਟੀ ਹੁੰਦੀ ਹੈ, ਉਹਨਾਂ ਨੂੰ ਅੰਦਰ ਪ੍ਰੋਪੈਂਸਿਟੀ ਹੁੰਦੀ ਹੈ ਐਸਿਡਿਟੀ ਹੋਣ ਦੀ। That disease is called reflux disease. ਆਪਾਂ ਐਸਿਡਿਟੀ ਬੜੀ ਬ੍ਰੌਡ ਟਰਮ ਹੈ। ਐਸਿਡਿਟੀ ਕਰਕੇ ਕੋਈ ਬਿਮਾਰੀ ਨਹੀਂ ਹੈ ਸਾਡੀ ਕਿਤਾਬਾਂ 'ਚ। ਐਸਿਡਿਟੀ ਤੇ ਆਪਾਂ ਲੋਕਾਂ ਨੇ ਬਣਾਤੀ ਕਿ ਐਸਿਡਿਟੀ ਹੋ ਗਈ, ਐਸਿਡਿਟੀ ਹੋ ਗਈ। ਜਿਹੜੀ ਆਪਾਂ ਬ੍ਰੌਡਰ ਟਰਮਸ ਲੈ ਕੇ ਚੱਲਨੇ ਆ, ਐਸਿਡਿਟੀ ਦਾ ਮਤਲਬ ਕਿ ਪਿੱਛੇ ਤੁਹਾਨੂੰ ਜਲਨ ਹੋ ਰਹੀ ਹੈ ਜਾਂ ਖੱਟਾ ਪਾਣੀ ਮੂੰਹ 'ਚ ਆ ਰਿਹਾ ਹੈ ਜਾਂ ਰਿਫਲਕਸ ਹੋ ਰਿਹਾ ਹੈ, ਹੈ ਨਾ? ਉਹ ਆਪਾਂ ਕਹਿ ਸਕਦੇ ਹਾਂ ਕਿ ਚਾਹ ਕਾਫੀ ਨਾਲ ਵੱਧ ਸਕਦੀ ਹੈ। ਇੱਕ ਦੋ ਕੱਪ ਨਾਲ ਯੂਜੂਅਲੀ ਨਹੀਂ ਹੁੰਦਾ, ਲੇਕਿਨ ਆਪਾਂ ਕਹੀਏ ਕਿ ਆਪਾਂ ਹਰ ਘੰਟੇ ਦੇ ਕੱਪ ਕਾਫੀ ਪੀ ਰਹੇ ਹਾਂ ਜਾਂ ਚਾਹ ਪੀ ਰਹੇ ਹਾਂ, ਹਾਂ, ਫਿਰ ਤੁਸੀਂ ਕਹਿ ਸਕਦੇ ਹੋ ਹੋ ਰਹੀ ਹੈ। ਜਾਂ ਤੁਹਾਡੀ ਖਾਣ ਪਾਨ ਦੀ ਆਦਤ ਠੀਕ ਨਹੀਂ ਹੈ, ਉਹਦੇ ਨਾਲ ਵੀ ਹੋ ਸਕਦੀ ਹੈ।
ਬਿਲਕੁਲ ਠੀਕ ਹੈ।
ਠੀਕ ਹੈ, ਜੈਸੇ ਤੁਸੀਂ ਆਪਣਾ ਹੋਮਮੇਡ ਫੂਡ ਤੋਂ ਛੱਡ ਕੇ ਜੈਸੇ ਆਪਾਂ ਹੁਣ ਵੈਸਟਰਨ ਲਾਈਫਸਟਾਈਲ ਅਪਣਾ ਰਹੇ ਹਾਂ, ਸੋ ਸਾਡਾ ਮੋਸਟਲੀ ਬਾਹਰ ਹੀ ਹੋ ਜਾਂਦਾ ਹੈ, ਲੰਚ ਵੀ ਬਾਹਰ ਹੀ ਹੋ ਜਾਂਦਾ ਹੈ, ਕਈ ਵਾਰ ਸ਼ਾਮ ਨੂੰ ਡਿਨਰ ਵੀ ਹੋਮ ਤੋਂ ਬਾਹਰ ਹੀ ਹੋ ਜਾਂਦਾ ਹੈ।
ਬਿਲਕੁਲ ਠੀਕ ਹੈ।
ਸੋ ਜਿਹੜੇ ਆਪਾਂ ਬਾਹਰ ਖਾਣਾ ਖਾਂਦੇ ਹਾਂ, ਆਪਾਂ ਅਗਰ ਕਹੀਏ ਕਿ ਆਪਾਂ ਸਿੰਪਲ ਵੀ ਖਾ ਰਹੇ ਹਾਂ, ਤਾਂ ਵੀ ਉਹ ਘਰ ਦੇ ਮੈਚ ਨਹੀਂ ਕਰ ਸਕਦਾ। ਉਹਦੇ 'ਚ ਮਸਾਲੇ ਜ਼ਿਆਦਾ ਹੁੰਦੇ ਆ, ਮਿਰਚਾਂ ਜ਼ਿਆਦਾ ਹੁੰਦੀਆਂ, ਤੇਲ ਜ਼ਿਆਦਾ ਹੁੰਦਾ ਹੈ, ਕਿਹੜੀ ਕੁਆਲਿਟੀ ਦਾ ਤੇਲ ਯੂਜ਼ ਕੀਤਾ ਉਹ ਵੀ ਨਹੀਂ ਪਤਾ ਹੁੰਦਾ। ਸੋ ਉਸ ਚਾਂਸਸ 'ਚ ਐਸਿਡਿਟੀ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ, ਜਾਂ ਤੁਸੀਂ ਕਹੀਓ ਕਿ ਰਿਫਲਕਸ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ, ਜਾਂ ਪੇਟ ਦੀ ਇਨਫਲੇਮੇਸ਼ਨ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਆ। ਪਲੱਸ ਜੈਸੀ ਅੱਜ ਦੀ ਲਾਈਫ ਸਟਾਈਲ ਮੋਡੀਫਿਕੇਸ਼ਨ ਹੈ ਕਿ ਆਪਾਂ ਖਾ ਲਿਆ, ਜਾ ਕੇ ਪੈ ਗਏ, ਜਾਂ ਆਪਾਂ ਖਾ ਲਿਆ, ਨਾਲ ਦੇ ਨਾਲ ਆਪਾਂ ਥੋੜੀ ਜਿਹੀ ਅਲਕੋਹਲ ਲੈ ਲਈ, ਜਾਂ ਨਾਲ ਕਈ ਲੋਕਾਂ ਨੂੰ ਆਦਤ ਹੈ ਕਿ ਸਿਗਰਟ ਸਮੋਕਿੰਗ ਦੀ ਆਦਤ ਹੈ। ਇਹ ਸਾਰੀ ਚੀਜ਼ਾਂ ਜਿਹੜੀਆਂ ਪੇਟ ਦੀ ਬਿਮਾਰੀਆਂ ਨੂੰ ਵਧਾ ਦਿੰਦੀਆਂ। ਜਿਹੜੀ ਆਪਾਂ ਬ੍ਰੌਡਲੀ ਐਸਿਡਿਟੀ ਕਹਿੰਦੇ ਆ, ਮਤਲਬ ਇਹ ਗੈਸਟ੍ਰਾਈਟਿਸ ਹੋ ਸਕਦੀ ਹੈ, ਹੈ ਨਾ, ਰਿਫਲਕਸ ਹੋ ਸਕਦਾ ਹੈ ਜਾਂ ਅਲਸਰ ਦੀ ਪ੍ਰੋਬਲਮ ਹੋ ਸਕਦੀ ਹੈ। ਸੋ ਇਹਨੂੰ ਸਿੰਪਲ ਐਸਿਡਿਟੀ ਕਹਿਣਾ ਗਲਤ ਹੈ। ਆਪਾਂ ਕਹੀਏ ਕਿ ਉਹਨੂੰ ਪੇਟ ਦੀ ਕੁਝ ਪ੍ਰੋਬਲਮ ਹੋ ਰਹੀ ਹੈ, that is okay.
ਠੀਕ ਹੈ। ਤੇ ਡਾਕਟਰ ਸਾਹਿਬ, ਧਰਨ ਨੂੰ ਮੰਨਦੇ ਹੋ?
ਹਾਂ, ਤਰਨ ਦੇਖੋ ਇੱਕ ਕਾਮਨ ਵਰਡ ਹੈ ਜਿਹੜੀ ਆਪਾਂ ਕਾਮਨ ਪਬਲਿਕ ਤੋਂ ਸੁਣਨੇ ਆ। ਤਰਨ ਸਾਡੀ ਮੈਡੀਕਲ ਸਾਇੰਸ ਚ ਤਰਨ ਕੋਈ ਆਪਾਂ ਚੀਜ਼ ਨਹੀਂ
ਇਸ ਲਈ ਮੇਰਾ ਸਵਾਲ ਸੀ ਕਿ ਧਰਨ ਨੂੰ ਮੰਨਦੇ ਹੋ, ਕਿਉਂਕਿ ਡਾਕਟਰ ਧਰਨ ਨੂੰ ਮੰਨਦੇ ਹੀ ਨਹੀਂ ਹੈ।
ਹਾਂਜੀ, ਬਿਲਕੁਲ। ਦੇਖੋ, ਮੈਂ ਤੁਹਾਨੂੰ ਮੈਡੀਕਲ ਸਾਇੰਸ ਕਰਨਾ, ਤਰਨ ਜਿਹੜਾ ਆਪਾਂ ਤਰਨ ਕਹਿੰਦੇ ਆ, ਜਿਹੜਾ ਪੇਸ਼ੈਂਟ ਸਾਨੂੰ ਮੈਨੀਫੈਸਟ ਕਰਦਾ ਹੈ, ਤਰਨ ਦੇ ਜਿਹੜੇ ਸਿੰਪਟਮ ਹੁੰਦੇ ਆ, that is basically they are a symptom mimicking, like ਉਹ ਸਿਮਿਲਰ ਕਿਹਦੇ ਹੁੰਦੇ ਆ, ਇੱਕ ਕੰਡੀਸ਼ਨ ਹੁੰਦੀ ਹੈ intestine the, that is called inflammatory bowel disease. So ਤਰਨ ਜਿਹੜੀ ਬ੍ਰੌਡਲੀ ਟਰਮ ਹੈ is used for inflammatory bowel disease or loose stools, diarrhea, inflammation in the intestines. So ਲੋਕੀ ਤਰਨ ਸਾਰੀ ਚੀਜ਼ਾਂ ਨੂੰ ਕਾਮਨਲੀ ਬੋਲ ਦਿੰਦੇ ਆ। ਸੋ ਜਿਹੜੀ ਚੀਜ਼ ਸਾਡੀ ਮੈਡੀਕਲ ਸਾਇੰਸ ਚ ਨਹੀਂ ਹੈ, ਇਹ ਟਰਮੀਨੋਲੋਜੀ ਤਰਨ ਸਾਡੀ ਲਾਈਫ ਚ ਮੈਡੀਕਲ ਸਾਇੰਸ
ਪਰ ਬਹੁਤ ਵਾਰੀ ਐਵੇਂ ਦੇ ਪੇਸ਼ੈਂਟ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਟਾਈਮ ਹੋ ਗਿਆ ਦਵਾਈਆਂ ਖਾਈ ਜਾਂਦੇ ਹਾਂ, ਸਾਡੀ ਪੇਟ ਦੀ ਪ੍ਰੋਬਲਮ ਠੀਕ ਨਹੀਂ ਹੋ ਰਹੀ ਹੈ, ਸਾਨੂੰ ਧਰਨ ਬਾਰੇ ਪਤਾ ਲੱਗਿਆ, ਅਸੀਂ ਧਰਨ ਕਢਵਾਈ, ਅਸੀਂ ਹਲਕਾ ਫੀਲ ਕਰ ਰਹੇ ਹਾਂ, ਚੰਗਾ ਖਾ ਵੀ ਲਿਆ, ਸਾਨੂੰ ਡਾਈਜੈਸਟ ਵੀ ਹੋ ਗਿਆ, ਹੁਣ ਅਸੀਂ ਠੀਕ ਹਾਂ। ਦਵਾਈਆਂ ਲੰਬੇ ਟਾਈਮ ਤੋਂ ਖਾ ਰਹੇ ਹਾਂ ਪਰ ਅਸਰ ਨਹੀਂ ਸੀ ਕਰ ਰਹੀਆਂ।
ਨਹੀਂ, ਇਹ ਕਹਿਣਾ ਠੀਕ ਨਹੀਂ ਹੈ। ਦੇਖੋ, ਇੱਕ ਪਲੇਸਬੋ ਇਫੈਕਟ ਹੁੰਦਾ ਹੈ ਹਰ ਚੀਜ਼ ਦਾ। ਤੁਸੀਂ ਜਦੋਂ ਕਿਸੇ ਕੋਲ ਵੀ ਜਾਂਦੇ ਹੋ, ਵੈਦ ਕੋਲ ਵੀ ਜਾਓਗੇ, ਕੁਝ ਦਵਾਈ ਮਿਲੇਗੀ ਤੁਹਾਨੂੰ, ਪਲੇਸਬੋ ਇਫੈਕਟ ਹੋਏਗਾ। ਤਰਨ ਚੀਜ਼ ਨਹੀਂ ਹੁੰਦੀ ਕੋਈ ਵੀ। ਇਹ ਲੋਕਾਂ ਦਾ ਮਿੱਥ ਹੈ ਕਿ ਮੈਂ ਕਢਵਾ ਲਿਆ, ਕੱਢ ਕੇ ਨਿਕਲ ਗਿਆ। ਤਰਨ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਸਾਡੇ ਆਰਗਨ ਜਿਹੜੇ ਹੈ, they are not floating, fixed organ ਹੈ।
ਜੀ ਜੀ
ਸੋ ਤੁਸੀਂ ਅਗਰ ਮਲਵਾ ਵੀ ਲੈਂਦੇ ਹੋ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨੇ ਆਪਣੇ ਆਰਗਨ ਨੇ ਪੋਜੀਸ਼ਨ ਚੇਂਜ ਕਰ ਲਈ।
ਹੂੰ ਹੂੰ
ਪੋਜੀਸ਼ਨ ਤੇ ਉਹੀ ਰਹੇਗੀ ਨਾ। ਸੋ ਇਹ ਕਹਿਣਾ ਗਲਤ ਹੈ ਜੀ ਮੈਂ ਮਲਵਾ ਲਿਆ, ਮੇਰੇ ਆਰਗਨ ਆਪਣੀ ਪੋਜੀਸ਼ਨ 'ਚ ਆ ਗਏ, ਮੈਂ ਬੈਟਰ ਫੀਲ ਕਰ ਰਿਹਾ।
ਨਹੀਂ, ਪਰ ਡਾਕਟਰ ਸਾਹਿਬ, ਜਦੋਂ ਕੋਈ ਪੇਸ਼ੈਂਟ ਹੈ, ਬਿਨਾਂ ਦਵਾਈ ਤੋਂ ਥੋੜਾ ਜਿਹਾ ਇਹਨਾਂ ਚੀਜ਼ਾਂ ਦੇ ਵਿੱਚ ਜਾ ਕੇ ਉਹ ਠੀਕ ਫੀਲ ਕਰਦਾ ਹੈ, ਫਿਰ ਉਹ ਦਵਾਈਆਂ ਵੱਲ ਕਿਉਂ ਜਾਵੇ? ਜੇ ਇੱਕ ਵਾਰੀ ਉਹਨੂੰ ਹੁੰਦਾ ਹੈ, ਨੈਕਸਟ ਟਾਈਮ ਉਹ ਫਿਰ ਇਸੇ ਚੀਜ਼ ਦੇ ਨਾਲ ਠੀਕ ਹੁੰਦਾ ਹੈ, ਉਸ ਤੋਂ ਫਿਰ ਉਹ ਇਸੇ ਚੀਜ਼ ਨਾਲ ਠੀਕ ਹੁੰਦਾ ਹੈ, ਉਹਨੂੰ ਤਾਂ ਕਿਤੇ ਨਾ ਕਿਤੇ ਲੱਗੂਗਾ ਨਾ ਕਿ ਵੀ ਧਰਨ ਪੈਂਦੀ ਹੈ ਤੇ ਧਰਨ ਹੁੰਦੀ ਹੈ ਤੇ ਡਾਕਟਰ ਨਹੀਂ ਮੰਨਦੇ।
ਬਿਲਕੁਲ ਬਿਲਕੁਲ। ਤੁਸੀਂ ਦੇਖੋ, ਅਗਰ ਤੁਸੀਂ ਐਸੇ ਪੇਸ਼ੈਂਟਸ ਨੂੰ ਫਾਲੋ ਕਰੋਗੇ, ਦੇਖੋ, ਮੋਸਟ ਆਫ the time ਜਿਹੜੇ ਆਪਾਂ ਨੂੰ ਪੇਸ਼ੈਂਟ ਮਿਲਦੇ ਆ, ਵਨ ਇਨ ਅ ਟਾਈਮ ਮਿਲਦੇ ਆ ਕਿ ਮੈਂ ਤਰਨ ਕਢਵਾ ਲਈ ਜੀ। ਬਟ ਅਗਰ ਤੁਸੀਂ ਐਸੇ ਪੇਸ਼ੈਂਟਸ ਨੂੰ ਫਾਲੋ ਕਰੋਗੇ, ਸੋ it's not necessary ਕਿ ਉਹ ਰਿਮਿਸ਼ਨ 'ਚ ਹੀ ਰਹਿਣ, ਸਮਝ ਗਏ? ਆਪਾਂ ਅਗਰ ਕੋਈ ਬਿਮਾਰੀ ਹੈ, ਸਪੋਜ਼ ਕਰੋ ਅੰਦਰ ਅਲਸਰ ਪਿਆ ਹੈ ਇੰਟੈਸਟਾਈਨ ਦੇ, ਆਪਾਂ ਕਹਿੰਦੇ ਜੀ ਆਪਾਂ ਇਹ ਪੂੜੀ ਖਾ ਲਈ, ਇਹਦੇ ਨਾਲ ਥੋੜਾ ਜਿਹਾ ਫਰਕ ਪੈ ਗਿਆ, ਆਪਣੀ ਡਾਈਟ ਥੋੜੀ ਚੇਂਜ ਕਰ ਲਈ, ਇਹਦੇ ਨਾਲ ਫਰਕ ਪੈ ਗਿਆ ਜਾਂ ਪੈ ਗਿਆ।
ਹੋ ਸਕਦਾ ਕਿ ਉਹ ਡਾਈਟਰੀ ਦੀ ਵਜ੍ਹਾ ਨਾਲ ਹੀ ਹੋਏ। ਇਹ ਗਲਤ ਨਹੀਂ ਹੈ ਕਿ ਆਪਾਂ ਡਾਈਟਰੀ ਨਾਲ ਵੀ ਅਲਸਰ ਬਣ ਜਾਂਦੇ ਆ, ਰੋਂਗ ਡਾਈਟਰੀ ਪੈਟਰਨ ਨਾਲ। ਜਾਂ ਹੋ ਸਕਦਾ ਕਿਸੇ ਸਪੈਸੀਫਿਕ ਚੀਜ਼ ਨਾਲ ਉਹਨੂੰ ਅਲਸਰ ਹੋਣਾ, ਜਿਹੜੀ ਚੀਜ਼ ਉਹਨੇ ਛੱਡਤੀ ਜਾਂ ਛੁਡਵਾਤੀ, ਉਹਦੇ ਵਜ੍ਹਾ ਨਾਲ ਹੋਇਆ ਹੋਇਆ। ਲੇਕਿਨ ਕੋਈ ਅਗਰ ਅੰਦਰ ਸਿਨਿਸਟਰ ਬਿਮਾਰੀ ਚੱਲ ਰਹੀ ਹੈ, ਸਪੋਜ਼ ਕਰੋ ਕਿਸੇ ਨੂੰ ਅਲਸਰੇਟਿਵ ਕੋਲਾਈਟਿਸ ਹੈ ਜਾਂ ਕਿਸੇ ਨੂੰ ਸਪੋਜ਼ ਕਰੋ ਪੈਨਕ੍ਰੀਆਸ ਦਾ ਕੈਂਸਰ ਹੈ, ਅਗਰ ਤੁਸੀਂ ਉਹ ਚੀਜ਼ ਲੁਕ ਲੁਕ ਜਾਏਗੀ, ਥੋੜੀ ਸਿੰਪਟੋਮੈਟਿਕਲੀ ਰਿਲੀਫ ਹੋ ਜਾਏਗਾ, ਤੇ ਉਹ ਠੀਕ ਨਹੀਂ ਹੈ, ਕਿਉਂਕਿ ਜਦੋਂ ਆਪਾਂ ਉਹਨੂੰ ਬਾਅਦ ਚ ਦੇਖਾਂਗੇ 6 ਮਹੀਨੇ ਬਾਅਦ, ਉਹ ਫਲਮੀਨੈਂਟ ਫਾਰਮ ਚ ਬਾਹਰ ਆਏਗੀ। ਸੋ ਇਹ ਕਹਿਣਾ ਕਿ ਬਈ ਮੇਰੀ ਤਰ੍ਹਾਂ ਨਿਕਲ ਗਈ, ਮੈਂ ਰਿਲੈਕਸਡ ਹਾਂ, ਬਟ ਐਸੇ ਕਿੰਨੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਆਪਾਂ ਫਾਲੋ ਕਰਦੇ ਹਾਂ, ਇਹ ਜ਼ਰੂਰੀ ਹੈ। ਆਪ ਤੁਸੀਂ ਸਮਝ ਰਹੇ ਹੋ ਕਿ ਆਪਾਂ ਇਹ ਤਾਂ ਕਹੀਏ ਕਿ ਦਰਸ਼ਕਾਂ ਨੂੰ ਇਹ ਮੈਸੇਜ ਜਾਣਾ ਬਹੁਤ ਜ਼ਰੂਰੀ ਹੈ ਕਿ ਤਰਨ ਨਾਮ ਦੀ ਚੀਜ਼ ਕੋਈ ਮੈਡੀਕਲ ਚ ਨਹੀਂ ਹੁੰਦੀ। ਆਪਾਂ ਜਿਹੜੀ ਤਰਨ ਬ੍ਰੌਡਲੀ ਯੂਜ਼ ਕਰਦੇ ਹਾਂ, ਪੇਟ ਦੇ ਡਿਜ਼ੀਜ਼ਸ, ਇਨਫਲੇਮੇਟਰੀ ਡਿਜ਼ੀਜ਼ ਨਾਲ।
ਪਰ ਬਹੁਤ ਸਾਰੀਆਂ ਬਿਮਾਰੀਆਂ ਐਵੇਂ ਦੀਆਂ ਨੇ ਜਿਨ੍ਹਾਂ ਨੂੰ ਵੈਦ ਮੰਨਦੇ ਆ ਪਰ ਡਾਕਟਰ ਨਹੀਂ ਮੰਨਦੇ।
ਨਹੀਂ, ਐਸਾ ਨਹੀਂ ਹੁੰਦਾ। ਜਿਹੜੀ ਆਯੁਰਵੇਦਾ ਦੀ ਮੈਡੀਸਿਨ ਹੈ ਐਂਡ ਆਯੁਰਵੇਦਾ ਦੀ ਜਿਹੜੀ ਮੈਡੀਕਲ ਪੜ੍ਹਾਈ ਹੈ, ਬਿਮਾਰੀਆਂ ਸੇਮ ਹੈ, ਡਾਇਗਨੋਸ ਕਰਨ ਦੇ ਤਰੀਕੇ ਅਲੱਗ ਹੈ, ਟ੍ਰੀਟਮੈਂਟ ਥੋੜੀ ਵੱਖਰੀ ਹੈ, ਬਟ ਐਸਾ ਨਹੀਂ ਹੈ ਬਿਮਾਰੀਆਂ ਅਲੱਗ ਹੈ। ਇਹ ਤੇ ਸਾਡੇ ਮਿਥ ਬਣਾਤਾ, ਕਿਉਂਕਿ ਮੋਸਟ ਆਫ ਦਾ ਆਯੁਰਵੈਦਿਕ ਜਿਹੜੇ ਡਾਕਟਰਸ ਹੈ, ਉਹ ਪੇਸ਼ੈਂਟ ਨੂੰ ਇਹ ਦੱਸਣ ਨੂੰ ਤਿਆਰ ਨਹੀਂ ਕਿ ਵੀ ਤੈਨੂੰ ਇਸ ਆਰਗਨ ਦੀ ਪ੍ਰੋਬਲਮ ਹੈ। They give broad medicine. ਲੇਕਿਨ ਤੁਸੀਂ ਅਗਰ ਉਹਨਾਂ ਦੀ ਪੜ੍ਹਾਈ ਦੇਖੋਗੇ, ਉਹ ਵੀ ਆਰਗਨ ਦੀ ਪੜ੍ਹਾਈ ਕਰਦੇ ਆ।
ਜੀ ਜੀ ਜੀ
ਆਰਗਨ ਰਿਲੇਟਡ ਪੜ੍ਹਾਈ ਹੈ। ਇਹ ਨਹੀਂ ਕਿ ਪੜ੍ਹਾਈ ਵੱਖਰੀ ਹੈ। ਉਹਨਾਂ ਦਾ ਟ੍ਰੀਟਮੈਂਟ ਪੱਧਤੀ ਅਲੱਗ ਹੋ ਸਕਦੀ ਹੈ, ਜਿਹੜੀ ਤੂੰ ਦਵਾਈਆਂ ਦੇਣ ਦੀ ਪੱਧਤੀ ਅਲੱਗ ਹੈ, ਡਾਇਗਨੋਸ ਕਰਨ ਦੀ ਪੱਧਤੀ ਅਲੱਗ ਹੋ ਸਕਦੀ ਹੈ, ਬਟ ਬਿਮਾਰੀਆਂ ਆਲਮੋਸਟ ਸੇਮ ਹੈ।
ਚਲੋ ਹੁਣ ਆਪਾਂ ਗੱਲ ਕਰਦੇ ਹਾਂ ਲਿਵਰ ਦੀ। ਬਹੁਤ ਸਾਰੇ ਲੋਕ ਨੇ ਜੋ ਲਿਵਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਨੇ। ਅਕਸਰ ਹੀ ਜਦੋਂ ਲਿਵਰ ਦਾ ਜ਼ਿਕਰ ਆਉਂਦਾ ਹੈ, ਸਭ ਤੋਂ ਪਹਿਲਾਂ ਸਵਾਲ ਇਹ ਪੁੱਛਿਆ ਜਾਂਦਾ ਹੈ ਕਿ ਸ਼ਰਾਬ ਦਾ ਸੇਵਨ ਕਰਦੇ ਹੋ? ਬਹੁਤ ਐਵੇਂ ਦੇ ਲੋਕ ਨੇ ਜੋ ਸ਼ਰਾਬ ਨੂੰ ਕਦੇ ਹੱਥ ਵੀ ਨਹੀਂ ਲਗਾਉਂਦੇ, ਫਿਰ ਵੀ ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਆ ਜਾਂਦੀ ਹੈ। ਇਹੋ ਜਿਹਾ ਕਿਉਂ? ਲਿਵਰ ਦੀ ਪ੍ਰੋਬਲਮ ਅੱਜਕੱਲ ਇੰਨੀ ਕਾਮਨ ਕਿਉਂ ਹੋ ਰਹੀ ਹੈ?
ਹਾਂ, ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈ ਔਰ ਆਪਣੇ ਦਰਸ਼ਕਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਲਿਵਰ ਬਹੁਤ ਇੰਪੋਰਟੈਂਟ ਆਰਗਨ ਹੈ ਬਾਡੀ ਦਾ। ਇੰਨਾ ਇੰਪੋਰਟੈਂਟ ਆਰਗਨ ਹੈ ਕਿ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨੇ ਲਿਵਰ ਡੇ ਇੱਕ ਸਾਲ ਚ ਮਨਾਉਣਾ ਸ਼ੁਰੂ ਕਰਤਾ, ਵਿਚ ਇਜ਼ ਹੁਣੇ ਹੀ ਹੋ ਕੇ ਹਟਿਆ ਹੈ, 19 ਅਪ੍ਰੈਲ ਨੂੰ ਸੀ।
ਜੀ ਜੀ
Say 19 April is a liver day, World Liver Day. It has been nominated as World Liver Day because liver ਦੀ ਬਿਮਾਰੀਆਂ ਬਹੁਤ ਕਾਮਨ ਹੈ and one third of population of all over the world is ਮਤਲਬ ਸਫਰ ਕਰ ਰਿਹਾ ਲਿਵਰ ਡਿਜ਼ੀਜ਼ ਨਾਲ। ਹੁਣ ਆਪਾਂ ਸਪੈਸੀਫਿਕਲੀ ਗੱਲ ਕਰੀਏ ਕਿ ਬਈ ਲਿਵਰ ਦੀ ਬਿਮਾਰੀਆਂ ਸਾਡੇ ਇਸ ਰੀਜਨ 'ਚ, ਲਾਈਕ ਇਸ ਵਾਲੇ ਏਰੀਆ ਨਾਰਥ ਇੰਡੀਆ ਆਪਾਂ ਕਹੀਏ, ਕਿਉਂ ਕਾਮਨ ਹੈ? So there are certain specific causes. ਆਪਾਂ ਹੁਣ ਕਹੀਏ ਕਿ ਆਪਣੇ ਜਿਹੜੇ ਇਹ ਵਾਲਾ ਏਰੀਆ ਹੈ, ਇਹਦੇ 'ਚ ਸ਼ਰਾਬ ਦਾ ਸੇਵਨ ਬਹੁਤ ਜ਼ਿਆਦਾ ਹੈ। ਇੱਕ ਤਾਂ ਰੀਜ਼ਨ ਉਹ ਹੈ। ਦੂਜਾ, ਜਿਹੜੀ ਆਪਣੀ ਨਾਰਥ ਵਾਲੀ ਬੈਲਟ ਹੈ, ਪੰਜਾਬ, ਹਰਿਆਣਾ, ਹਿਮਾਚਲ, ਇੱਥੇ ਹੈਪੇਟਾਈਟਿਸ ਬੀ ਤੇ ਹੈਪੇਟਾਈਟਿਸ ਸੀ ਦੋ ਬਿਮਾਰੀਆਂ ਹੁੰਦੀਆਂ ਲਿਵਰ ਦੀਆਂ। ਉਹ ਬਹੁਤ ਕਾਮਨ ਹੈ। ਤੀਸਰੀ ਬਿਮਾਰੀ ਜਿਹੜੀ ਬੜੀ ਉੱਭਰ ਕੇ ਆ ਰਹੀ ਹੈ, ਜਿਹੜੀ ਤੁਹਾਡੇ ਲਾਈਫ ਸਟਾਈਲ ਨਾਲ ਰਿਲੇਟਡ ਹੈ, that is obesity, fat related, that is called MASH, metabolic associated liver disease. So ਇਹ ਵਾਲੀ ਬਿਮਾਰੀ ਹੁਣ ਉੱਭਰ ਕੇ ਆ ਰਹੀ ਹੈ because day by day ਆਪਾਂ ਜਿਹੜੇ ਹੈ ਹੁਣ ਵੈਸਟਰਨਾਈਜ਼ਡ ਡਾਈਟ ਨੂੰ ਅਪਣਾ ਰਹੇ ਹਾਂ। ਸੋ ਮੋਟਾਪੇ ਦਾ ਇਨਸੀਡੈਂਸ ਵੱਧਦਾ ਜਾ ਰਿਹਾ ਹੈ ਐਂਡ ਮੋਟਾਪਾ and diabetes are two factors which are associated with this obesity associated liver disease. So ਇਹ ਜਿਹੜੇ ਤਿੰਨ ਜਿਹੜੇ ਮੈਂ ਕਾਜ਼ ਦੱਸਿਆ, ਇਹ ਮੋਸਟ ਪ੍ਰੋਮੀਨੈਂਟ ਹੈ ਐਂਡ ਇਹੀ ਲਿਵਰ ਦੀ ਜਿਹੜੇ ਆਪਾਂ ਕਹੀਏ 80% ਦੇ ਕਾਰਨ ਇਹਨਾਂ ਦੇ ਵਜ੍ਹਾ ਨਾਲ ਹੈ। ਬਾਕੀ 20% ਹੋਰ ਕਾਰਨ ਹੁੰਦੇ ਆ, ਜਿਹੜੇ ਕਿ ਆਪਾਂ ਕਹਿੰਦੇ ਆ ਆਟੋਇਮਿਊਨ ਹੈਪੇਟਾਈਟਿਸ ਹੋ ਸਕਦਾ ਹੈ, ਡਿਫਰੈਂਟ ਕੁਝ ਵਿਲਸਨ ਡਿਜ਼ੀਜ਼ ਹੋ ਸਕਦਾ ਹੈ, ਮੈਟਾਬੋਲਿਕ ਲਿਵਰ ਡਿਜ਼ੀਜ਼ ਹੋ ਸਕਦਾ ਹੈ, ਜਾਂ ਕਿਸੇ ਨੂੰ ਕੋਈ ਗਲਤ ਦਵਾਈ ਖਾ ਲਈ ਔਰ ਲਿਵਰ ਡੈਮੇਜ ਹੋ ਗਿਆ, ਜਿਹਨੂੰ ਆਪਾਂ ਕਹਿੰਦੇ ਹਾਂ ਡਰੱਗ ਇੰਡਿਊਸ ਲਿਵਰ ਇੰਜਰੀ, ਉਹ ਹੋ ਸਕਦੀ ਹੈ। ਸੋ 15 ਤੋਂ 20% ਚ ਇਹ ਕਾਰਨ ਹੁੰਦੇ ਆ। ਬਟ ਅਗਰ ਆਪ ਮੋਟਾ ਮੋਟਾ ਗੱਲ ਕਰੀਏ, ਇਹ ਤਿੰਨ ਕਾਜ਼ਸ ਜਿਹੜੇ ਮੈਂ ਦੱਸਿਆ, alcohol, obesity related liver disease ਜਿਹਨੂੰ ਆਪਾਂ ਮੈਸ਼ ਕਹਿੰਦੇ ਆ, ਐਂਡ then hepatitis B ਤੇ ਸੀ, ਇਹ ਸਭ ਤੋਂ ਕਾਮਨ ਹੈ।
ਜੀ, ਤੇ ਜਿਸ ਹਿਸਾਬ ਦੇ ਨਾਲ ਲਿਵਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਜਦੋਂ ਕੋਈ ਵੀ ਪੇਸ਼ੈਂਟ ਇਹੋ ਜਿਹੀ ਬਿਮਾਰੀ ਦੇ ਨਾਲ ਪੀੜਤ ਹੋ ਜਾਂਦਾ ਹੈ, ਕੀ ਉਸ ਨੂੰ ਕਰਨਾ ਚਾਹੀਦਾ ਹੈ? ਕਿਵੇਂ ਸਾਰੀਆਂ ਚੀਜ਼ਾਂ ਠੀਕ ਹੁੰਦੀਆਂ ਨੇ?
ਹਾਂ, ਦੇਖੋ, ਇਹ ਬੜਾ ਇੰਪੋਰਟੈਂਟ ਹੈ। ਦੇਖੋ, ਆਪਾਂ ਨੂੰ ਲਿਵਰ ਦੀ ਬਿਮਾਰੀ ਨੂੰ ਉਸ ਸਟੇਜ ਤੱਕ ਤੇ ਪਹੁੰਚਣ ਹੀ ਨਹੀਂ ਦੇਣਾ ਚਾਹੀਦਾ ਕਿ ਜਿੱਥੇ ਸਿੰਪਟਮ ਆਣਾ ਸ਼ੁਰੂ ਹੋ ਜਾਣ। ਹੁਣ ਆਪਾਂ ਗੱਲ ਕਰੀਏ ਕਿ ਸਿੰਪਟਮ ਕੀ ਹੁੰਦੇ ਆ ਲਿਵਰ ਡਿਜ਼ੀਜ਼ ਦੇ। ਲਿਵਰ ਡਿਜ਼ੀਜ਼ ਦੇ ਜਦੋਂ ਸਿੰਪਟਮ ਆਣਾ ਸ਼ੁਰੂ ਹੁੰਦੇ ਆ, ਉਹਦਾ ਮਤਲਬ ਲਿਵਰ ਕਾਫੀ ਡੈਮੇਜ ਹੋ ਗਿਆ, ਜਿਹਦੇ 'ਚ ਆਪਾਂ ਨੂੰ ਕਹਿੰਦੇ ਬੰਦੇ ਨੂੰ ਪੀਲੀਆ ਆ ਗਿਆ, ਹੈ ਨਾ, ਖੂਨ ਦੀ ਉਲਟੀ ਆ ਗਈ, ਪੇਟ 'ਚ ਪਾਣੀ ਭਰ ਗਿਆ, ਜਾਂ ਪੈਰਾਂ ਤੋਂ ਸੋਜਿਸ਼ ਆ ਰਹੀ ਹੈ, ਸਾਹ ਚੜ ਰਿਹਾ ਹੈ, ਹੈ ਨਾ, ਜਾਂ ਕਹਿ ਸਕਦੇ ਹਾਂ ਕਿ ਉਹਨੂੰ ਖੂਨ ਦੇ ਧੱਬੇ ਪੈ ਰਹੇ ਹੈ ਸਰੀਰ ਤੇ। ਇਹ ਸਾਰੀ ਜਿਹੜੀ ਹੈ ਸਿੰਪਟਮ ਹੈ ਲਿਵਰ ਡਿਜ਼ੀਜ਼ ਦੇ। ਬਟ ਆਪਾਂ ਜਦੋਂ ਇਹ ਸਿੰਪਟਮ ਨੋਟਿਸ ਕਰਦੇ ਹਾਂ, ਇਹਦਾ ਮਤਲਬ ਲਿਵਰ ਕਾਫੀ ਡੈਮੇਜ ਹੋ ਗਿਆ। ਬਟ ਜਦੋਂ ਤੁਹਾਨੂੰ, ਇਸੀ ਲਈ ਇੰਪੋਰਟੈਂਟ ਇਹ ਹੈ ਕਿ ਤੁਸੀਂ ਜਦੋਂ ਆਪਣੇ ਰੂਟੀਨ ਇਨਵੈਸਟੀਗੇਸ਼ਨ ਕਰਾਉਂਦੇ ਹੋ, ਤਾਂ ਇਹ ਇੰਡੀਕੇਟਡ ਹੈ ਕਿ ਆਪਣਾ 6 ਮਹੀਨੇ 'ਚ ਇੱਕ ਵਾਰ ਤੁਸੀਂ ਆਪਣਾ ਰੂਟੀਨ ਇਨਵੈਸਟੀਗੇਸ਼ਨ ਕਰਾ ਲਓ, ਜਿਹਦੇ 'ਚ ਤੁਸੀਂ ਲਿਵਰ ਫੰਕਸ਼ਨ ਟੈਸਟ ਵੀ ਕਰਾ ਲੈਣੇ ਚਾਹੀਦੇ।
ਤੇ ਇਹ ਜ਼ਰੂਰੀ ਹੈ।
ਜ਼ਰੂਰੀ ਹੈ। ਸੋ ਵਨਸ ਤੁਹਾਨੂੰ ਲੱਗਿਆ ਕਿ ਲਿਵਰ ਫੰਕਸ਼ਨ ਟੈਸਟ 'ਚ ਕੋਈ ਵੀ ਪ੍ਰੋਬਲਮ ਆ ਰਹੀ ਹੈ, ਜਾਂ ਤੁਸੀਂ ਕਿਸੇ ਹੋਰ ਬਿਮਾਰੀ ਵਾਸਤੇ ਟੈਸਟ ਕਰਵਾਉਣ ਗਏ ਔਰ ਤੁਹਾਨੂੰ ਪਤਾ ਲੱਗਿਆ ਲਿਵਰ ਦੇ, ਆਪਾਂ ਅਲਟਰਾਸਾਊਂਡ ਕਰਾਇਆ, ਪਤਾ ਲੱਗਿਆ ਲਿਵਰ 'ਚ ਸੋਜਿਸ਼ ਆ ਰਹੀ ਹੈ, ਸੋ ਤੁਹਾਨੂੰ ਇਮੀਡੀਏਟਲੀ ਆਪਣੇ ਲਿਵਰ ਵਾਲੇ ਡਾਕਟਰ ਨੂੰ ਜਾਂ ਗੈਸਟ੍ਰੋ ਵਾਲੇ ਨੂੰ ਜਾਂ ਹੈਪੇਟੋਲੋਜੀ ਵਾਲੇ ਨੂੰ ਮਿਲਣਾ ਚਾਹੀਦਾ ਔਰ ਉਹਨੂੰ ਦੱਸਣਾ ਚਾਹੀਦਾ। ਹੁਣ ਕਰਨਾ ਕੀ ਹੈ ਆਪਾਂ ਨੂੰ, ਕਿੰਜ ਜਾਣਾ ਹੈ, ਅਪਰੋਚ ਕਿੰਜ ਕਰਨਾ ਹੈ, ਇਹ ਬੜਾ ਸਿੰਪਲ ਹੈ। ਸਿੰਪਲ ਜਿਹਾ ਟੈਸਟ ਹੈ ਅਲਟਰਾਸਾਊਂਡ। ਸਾਰਿਆਂ ਨੂੰ ਪਤਾ ਹੈ, ਸਾਰੀ ਜਗ੍ਹਾ ਅਵੇਲੇਬਲ ਹੈ ਅੱਜਕੱਲ, ਹਰ ਜਗ੍ਹਾ, ਪੰਜਾਬ, ਹਰਿਆਣਾ, ਹਿਮਾਚਲ ਬਹੁਤ ਕਾਮਨ ਅਲਟਰਾਸਾਊਂਡ ਸੈਂਟਰਸ ਹੈਗੇ ਹੋਏ। ਤੁਸੀਂ ਸਿੰਪਲ ਇੱਕ ਅਲਟਰਾਸਾਊਂਡ, ਇੱਕ ਐਲਐਫਟੀ ਕਰਾ ਲਓ। ਉਹ ਤੁਹਾਨੂੰ ਲੱਗ ਜਾਏ। ਬਾਕੀ ਅੱਗੇ ਜਿਹੜਾ ਹੈ ਤੁਸੀਂ ਆਪਣੇ ਡਾਕਟਰ ਤੋਂ ਛੱਡ ਦਿਓ, ਉਹ ਤੁਹਾਨੂੰ ਜਿੰਜ ਗਾਈਡ ਕਰੇ ਉਂਝ ਕਰ ਦਿਓ।
ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਜੇ ਕਿਸੇ ਵੀ ਇਨਸਾਨ ਦਾ ਪੇਟ ਠੀਕ ਹੋਊਗਾ ਤਾਂ ਹੀ ਉਹ ਤੰਦਰੁਸਤ ਫੀਲ ਕਰਦਾ। ਸਭ ਤੋਂ ਮੇਜਰ ਚੀਜ਼ ਸਾਡੇ ਪੇਟ ਹੀ ਹੈ, ਕਿਉਂਕਿ ਜੇ ਅਸੀਂ ਚੰਗਾ ਖਾਵਾਂ ਪੀਵਾਂਗੇ ਫਿਰ ਹੀ ਅਸੀਂ ਤੰਦਰੁਸਤ ਰਵਾਂਗੇ। ਹਾਲਾਂਕਿ ਜੇ ਅਸੀਂ ਜ਼ਿਕਰ ਕਰੀਏ, ਬਹੁਤ ਸਾਰੇ ਲੋਕ ਐਵੇਂ ਦੇ ਹੁੰਦੇ ਨੇ ਜੋ ਕਿ ਸਵੇਰੇ ਉੱਠ ਕੇ ਹੀ ਜੋ ਵਾਰਮ ਵਾਟਰ ਲੈਂਦੇ ਨੇ, ਕੋਸੇ ਪਾਣੀ ਦੇ ਵਿੱਚ ਚੀਆ ਸੀਡਸ ਜਾਂ ਫਿਰ ਹਨੀ ਲੈਮਨ ਲੈਂਦੇ ਨੇ, ਪਰ ਉਹ ਚੀਜ਼ਾਂ ਵੀ ਹਰ ਇੱਕ ਬੰਦੇ ਨੂੰ ਸੇਮ ਤਰੀਕੇ ਦੇ ਨਾਲ ਸੂਟ ਨਹੀਂ ਕਰਦੀਆਂ, ਕਿਸੇ ਤੇ ਅਸਰ ਕਰਦੀਆਂ, ਕਿਸੇ ਤੇ ਨਹੀਂ ਕਰਦੀਆਂ। ਇਹ ਡਿਫਰੈਂਸ ਕਿਉਂ ਆਉਂਦਾ ਹੈ?
ਦੇਖੋ, ਇਹ ਤੇ ਇਨਹੈਰੈਂਟ ਬਾਡੀ ਮੈਟਾਬੋਲਿਜ਼ਮ ਤੇ ਡਿਪੈਂਡ ਕਰਦੀ ਹੈ ਸਾਰੀ ਚੀਜ਼ਾਂ। ਆਪਾਂ ਕਿਸੇ ਨੂੰ ਰੋਕਦੇ ਨਹੀਂ ਇਹ ਕਰਨ ਤੋਂ। ਜਿਹੜਾ ਇਹ ਕਹਿੰਦਾ ਹੈ, ਕੋਈ ਬੁਰੀ ਗੱਲ ਨਹੀਂ ਹੈ ਕਿ ਆਪਾਂ ਸਵੇਰੇ ਉੱਠ ਕੇ ਵਾਰਮ ਵਾਟਰ ਪੀ ਰਹੇ ਹਾਂ ਜਾਂ ਚੀਆ ਸੀਡਸ ਲੈ ਰਹੇ ਹਾਂ, they are healthy. ਸੋ ਆਪਾਂ ਕਿਸੇ ਨੂੰ ਰੋਕਦੇ ਨਹੀਂ, ਬਟ it depends ਕਿ how much quantity you are taking and how much you are tolerating.
ਠੀਕ ਹੈ।
ਕੋਈ ਬੰਦਾ ਕਹਿੰਦਾ ਜੀ ਮੈਂ ਤਿੰਨ ਹੀ ਗਲਾਸ ਪੀਣੇ ਆ, ਹੁਣ ਕਿਸੇ ਨੂੰ ਕਪੈਸਿਟੀ ਇੱਕ ਗਲਾਸ ਦੀ ਹੈ, ਸਪੋਜ਼ ਕਰੋ।
ਬਿਲਕੁਲ ਠੀਕ ਹੈ।
ਸੋ ਉਹ ਤਿੰਨ ਗਲਾਸ ਪੀ ਰਿਹਾ, then there is a problem, ਹੈ ਨਾ? ਸੋ ਤੁਸੀਂ ਆਪਣੀ ਕਪੈਸਿਟੀ ਦੇ ਨਾਲ ਲਾ ਲਓ, ਕੋਈ ਐਸਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਇਨ ਚੀਜ਼ਾਂ ਦਾ। You can do it. ਹਾਂਜੀ।
That all depends ਕਿ ਤੁਸੀਂ ਅਗਰ ਕੁਝ ਲੈ ਰਹੇ ਹੋ, ਉਹਦੀ ਜਿਹੜੀ ਇਨਹੈਰੈਂਟ ਤੁਹਾਡੀ ਕੈਪੈਸਿਟੀ ਹੈ ਉਹਨੂੰ ਮੈਟਾਬੋਲਾਈਜ਼ ਕਰਨ ਦੀ, ਇਹ ਸਾਰੀ ਚੀਜ਼ਾਂ ਉਹਦੇ ਤੇ ਡਿਪੈਂਡ ਕਰਦੀਆਂ। And every individual is unique, ਮਤਲਬ ਹਰ ਇੱਕ ਬੰਦਾ ਅਲੱਗ ਹੈ ਦੂਜੇ ਤੋਂ। ਸੋ ਮੈਟਾਬੋਲਿਜ਼ਮ ਇੱਕ ਦਾ ਅਗਰ ਸਪੋਜ਼ ਕਰੋ ਜ਼ਿਆਦਾ ਹੈ, ਇੱਕ ਦਾ ਥੋੜਾ ਸਲੋ ਹੈ, ਇੱਕ ਦਾ ਬਿਲਕੁਲ ਹੀ ਸਲੋ ਹੈ। ਸੋ ਤੁਸੀਂ ਅਗਰ ਇੱਕ ਦੋ ਗਲਾਸ ਇਹ ਫਸਟ ਨੰਬਰ ਵਾਲਾ ਪਚਾ ਸਕਦਾ ਹੈ, ਉਹ ਦੋ ਗਲਾਸ ਤੀਜੇ ਨੰਬਰ ਵਾਲਾ ਨਹੀਂ ਪਚਾਏਗਾ। ਹੋ ਸਕਦਾ ਉਹਦੀ ਕੈਪੈਸਿਟੀ ਅੱਧੇ ਗਲਾਸ ਦੀ ਹੋਵੇ। ਸੋ ਜਿੰਨਾ ਤੁਸੀਂ ਟੋਲਰੇਟ ਕਰ ਸਕਦੇ ਹੋ, ਉਨਾ ਲੈ ਲਓ। There is, ਮਤਲਬ ਉਹਦੇ 'ਚ ਕੋਈ ਮਨਾਹੀ ਨਹੀਂ ਹੈ। ਹਾਂਜੀ।
ਤੇ ਡਾਕਟਰ ਸਾਹਿਬ, ਜਿਸ ਹਿਸਾਬ ਦੇ ਨਾਲ ਇਸ ਸੀਜ਼ਨ ਦੇ ਅਕੋਰਡਿੰਗਲੀ ਨਿੰਬੂ ਪਾਣੀ ਬਹੁਤ ਚੱਲੇਗਾ, ਨਿੰਬੂ ਜ਼ਿਆਦਾ ਸਾਡੀ ਬਾਡੀ ਦੇ ਅੰਦਰ ਵਿੱਚ ਜਾ ਕੇ ਕੀ ਉਹਦਾ ਵੀ ਕੋਈ ਇਫੈਕਟ ਹੁੰਦਾ ਜੇ ਅਸੀਂ ਨਿੰਬੂ ਦੀ ਕੁਆਂਟੀਟੀ ਜ਼ਿਆਦਾ ਲੈ ਲਈਏ?
ਨਹੀਂ, ਬਿਲਕੁਲ ਐਸਾ ਨਹੀਂ ਹੈ। ਦੇਖੋ, ਜਿਹੜੇ ਬੰਦਿਆਂ ਨੂੰ ਰਿਫਲਕਸ ਡਿਜ਼ੀਜ਼ ਹੁੰਦਾ ਹੈ, ਉਹਨਾਂ ਨੂੰ ਆਪਾਂ ਸਿਟਰਸ ਫਰੂਟ ਲੈਣ ਤੋਂ ਮਨਾ ਕਰਦੇ ਹਾਂ।
ਠੀਕ ਹੈ।
ਉਹ ਵੀ ਲਿਮਿਟ ਤੱਕ ਲੈ ਸਕਦੇ ਆ, ਐਸਾ ਨਹੀਂ ਹੈ। ਬਟ ਹੁਣ ਤੁਸੀਂ ਕਹੋ ਕਿ ਮੈਂ ਹੁਣ ਪੂਰੇ ਦਿਨ 'ਚ 10 ਨਿੰਬੂ ਲੈ ਲਏ, ਦੇਖੋ, excess of everything is bad, ਉਹ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ।
ਤੁਸੀਂ ਨਾਰਮਲ ਨਿੰਬੂ ਪਾਣੀ ਪੀ ਰਹੇ ਹੋ, ਸਵੇਰੇ ਸ਼ਾਮ ਤਿੰਨ ਵਾਰ ਲੈ ਰਹੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ।
ਕੋਈ ਪ੍ਰੋਬਲਮ ਨਹੀਂ, ਠੀਕ ਹੈ।
ਐਸੀ ਕੋਈ ਪ੍ਰੋਬਲਮ ਨਹੀਂ ਹੈ। ਨਿੰਬੂ ਪਾਣੀ is a good thing. Only thing you have to avoid is ਕਿ ਜੈਸੇ ਆਪਾਂ ਕਹਿੰਦੇ ਹਾਂ ਕਿ ਤੁਸੀਂ ਨਿੰਬੂ ਪਾਣੀ ਵੀ ਪੀਣਾ ਹੈ, ਸ਼ੂਗਰ ਨਾ ਪਾਓ ਵਿੱਚ। ਮਿੱਠਾ
ਕਿਉਂਕਿ ਇਹ ਵੀ ਮਿਥ ਬਣੇ ਹੋਏ ਨੇ ਕਿ ਕਿਉਂਕਿ ਜੇ ਜ਼ਿਆਦਾ ਨਿੰਬੂ ਸਾਡੀ ਬਾਡੀ 'ਚ ਜਾ ਰਿਹਾ ਤਾਂ ਕਿਤੇ ਨਾ ਕਿਤੇ ਨਿੰਬੂ ਹੱਡੀਆਂ ਖੋਰ ਰਿਹਾ ਹੈ।
ਨਹੀਂ, ਬਿਲਕੁਲ ਨਹੀਂ। ਇਹ ਸਿਰਫ ਨਿੰਬੂ ਦਾ ਹੀ ਨਹੀਂ ਹੈ, ਮੈਂ ਤੁਹਾਨੂੰ ਦੱਸ ਦਿੰਦਾ, ਦਹੀਂ ਦੇ ਨਾਲ ਵੀ ਹੈ। ਬੜਾ ਮਿਥ ਹੈ ਕਿ ਦਹੀਂ ਵੀ ਅੰਦਰ ਚਲਾ ਜਾਏ ਤੇ ਜੀ ਗੋਡਿਆਂ 'ਚ ਚਲੇ ਜਾਂਦਾ ਹੈ।
ਪਰ ਇਹ ਤਾਂ ਹੈਲਦੀ ਚੀਜ਼ਾਂ ਨੇ।
ਹਾਂਜੀ, ਬੜੇ ਲੋਕੀ ਆਂਦੇ ਆ ਜਿਹੜੇ ਮਤਲਬ ਬਿਯੋਂਡ 60 ਇਅਰਸ ਲੇਡੀਜ਼ ਹੁੰਦੀਆਂ ਮੋਸਟਲੀ, ਉਹ ਆ ਕੇ ਕਹਿੰਦੀਆਂ, "ਡਾਕਟਰ ਸਾਹਿਬ, ਦਹੀਂ ਨਹੀਂ ਖਾਣਾ ਜੀ, ਦਹੀਂ ਖਾਣ ਨਾਲ ਮੇਰੇ ਘੁਟਨਿਆਂ 'ਚ ਦਰਦ ਸ਼ੁਰੂ ਹੋ ਜਾਂਦੀ ਹੈ।" That is really myth. ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ ਦੁੱਧ ਦਹੀਂ
ਜਿਵੇਂ ਜਿਵੇਂ ਲੋਕ ਸੁਣੀ ਜਾਂਦੇ ਆ, ਉਵੇਂ ਉਵੇਂ ਅਪਲਾਈ ਕਰੀ ਜਾਂਦੇ ਨੇ।
ਇਨਫੈਕਟ ਜਿਹੜੇ ਮਿਲਕ ਐਂਡ ਮਿਲਕ ਪ੍ਰੋਡਕਟਸ ਹੈ, ਦੁੱਧ, ਦਹੀਂ, ਪਨੀਰ ਹੋ ਗਿਆ, they are very high source of calcium. ਤੁਸੀਂ ਹੁਣ ਲੋਕਲ ਅਗਰ ਆਪਾਂ ਲੋਕਲ ਲੌਜਿਕ ਲਗਾਈਏ, ਡਾਕਟਰੀ ਲੌਜਿਕ ਨਹੀਂ, ਲੋਕਲ ਲੌਜਿਕ ਲਗਾਈਏ, ਬੋਨਸ ਨੂੰ ਕੀ ਚਾਹੀਦਾ ਹੈ? ਕੈਲਸ਼ੀਅਮ ਚਾਹੀਦਾ ਹੈ। ਹੁਣ ਤੁਸੀਂ ਦੁੱਧ, ਦਹੀਂ ਲੈ ਰਹੇ ਹੋ, ਪਨੀਰ ਲੈ ਰਹੇ ਹੋ, ਤੇ they are rich source of calcium, ਤੇ ਕੈਲਸ਼ੀਅਮ ਜਾ ਰਿਹਾ ਹੈ।
ਬਿਲਕੁਲ ਠੀਕ ਹੈ।
ਉਲਟਾ ਨੁਕਸਾਨ ਦੇ ਬਜਾਏ ਬੈਨੀਫਿਟ ਹੈ। ਸੋ ਲੋਕੀ ਸਾਡੇ ਕੋਲ ਆਉਂਦੇ ਆ, 6-6 ਸਾਲ ਤੋਂ ਦੁੱਧ ਨਹੀਂ ਲੈ ਰਹੇ, 6-6 ਸਾਲ ਤੋਂ ਦਹੀਂ ਬੰਦ ਕੀਤਾ ਹੋਇਆ। ਕਿਉਂ ਨਹੀਂ ਲੈ ਰਹੇ? ਡਾਕਟਰ ਸਾਹਿਬ, ਇਹ ਖਾਣ ਨਾਲ ਹੱਡੀਆਂ ਖੁਰ ਰਹੀਆਂ ਸੀ। ਖੁਦਰ ਨਹੀਂ ਜਾਂਦੀਆਂ ਹੱਡੀਆਂ, ਹੱਡੀਆਂ ਉਲਟੀ ਸਟਰੋਂਗ ਹੋ ਜਾਂਦੀਆਂ। ਸੋ ਇਹ ਬੜਾ ਮਿਥ ਹੈ। ਐਸਾ ਕੁਝ ਨਹੀਂ ਹੁੰਦਾ ਕਿ ਤੁਸੀਂ ਨਿੰਬੂ ਲੈ ਲਿਆ ਤੇ ਨਿੰਬੂ ਅੰਦਰ ਜਾ ਕੇ ਤੁਹਾਡੀ ਬੋਡੀ ਦੀ ਐਸਿਡਿਟੀ ਕਰ ਦੇਗਾ। ਐਸਾ ਨਹੀਂ ਹੁੰਦਾ, because there are mechanisms ਜਿਹੜੇ ਸਾਰਾ ਕੁਝ ਕਰ ਰਹੇ ਹਨ। ਕਿਡਨੀ ਇਸੇ ਵਾਸਤੇ ਬਣੀ ਹੋਈ ਹੈ। ਜਿਹੜੀ ਐਕਸੈਸ ਚੀਜ਼ ਅੰਦਰ ਜਾ ਰਹੀ ਹੈ, ਲਿਵਰ ਤੋਂ ਮੈਟਾਬੋਲਾਈਜ਼ ਕਰਕੇ ਕਿਡਨੀ ਉਹਨੂੰ ਐਕਸਕ੍ਰੀਟ ਕਰ ਦਿੰਦੀ ਹੈ। ਵਿਚਐਵਰ is required, ਜਿੰਨਾ ਚਾਹੀਦਾ ਹੁੰਦਾ ਹੈ, ਜਿੰਨੀ ਅਮਾਉਂਟ, ਉਹ ਰੱਖ ਲੈਂਦੀ ਹੈ। ਤੁਸੀਂ ਇਹ ਨਹੀਂ ਕਿ ਤੁਸੀਂ ਤਿੰਨ ਨਿੰਬੂ ਲਏ ਤੇ ਤਿੰਨ ਤਿੰਨ ਨਿੰਬੂ ਬਲੱਡ ਚ ਘੁੰਮਦੇ ਰਹਿਣਗੇ, ਐਸਾ ਨਹੀਂ ਹੁੰਦਾ।
ਠੀਕ ਹੈ।
ਐਸਾ ਨਹੀਂ ਹੁੰਦਾ।
ਜੇ ਅਸੀਂ ਨਿਊ ਬੋਰਨ ਬੇਬੀ ਦੀ ਗੱਲ ਕਰੀਏ, ਛੋਟੇ ਬੱਚਿਆਂ ਨੂੰ ਵੀ ਅਕਸਰ ਮਾਂ ਦੇ ਦੁੱਧ ਨਾਲ ਹੀ ਉਹਨਾਂ ਨੂੰ ਥੋੜੀ ਐਸਿਡਿਟੀ ਹੋ ਜਾਂਦੀ ਹੈ ਜਾਂ ਛੋਟੇ ਬੱਚਿਆਂ 'ਚ ਵੀ ਪੇਟ ਦਰਦ ਦੀ ਪ੍ਰੋਬਲਮ ਆਉਂਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਠੀਕ ਕੀਤਾ ਜਾਵੇ? ਕਿਉਂਕਿ ਬਹੁਤ ਵਾਰੀ ਇਹੀ ਚੀਜ਼ ਤੋਂ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ ਕਿ ਬੱਚਾ ਹਲੇ ਛੋਟਾ ਹੈ, ਕੁਝ ਦਿਨਾਂ ਦਾ ਜਾਂ ਕੁਝ ਮਹੀਨਿਆਂ ਦਾ, ਦਵਾਈ ਅਵੋਇਡ ਕਰੋ।
ਹਾਂਜੀ, ਯੂਜੂਅਲੀ ਦੇਖੋ, ਆਪਾਂ ਇਹ ਕਹਿੰਦੇ ਹਾਂ ਕਿ ਬ੍ਰੈਸਟ ਮਿਲਕ ਬਹੁਤ ਇੰਪੋਰਟੈਂਟ ਹੈ। 3 ਸਾਲ ਤੱਕ ਹਰ ਬੱਚੇ ਨੂੰ ਬ੍ਰੈਸਟ ਮਿਲਕ ਲੈਣਾ ਹੀ ਚਾਹੀਦਾ ਹੈ, because breast milk ਜਿਹੜਾ ਹੈ, that is the most important and most comprehensive nutrition. ਉਹਦੇ ਸਾਰਾ ਕੁਝ ਹੁੰਦਾ ਜਿਹੜਾ ਇੱਕ ਬੱਚੇ ਨੂੰ ਚਾਹੀਦਾ ਗਰੋਥ ਵਾਸਤੇ, ਹੈ ਨਾ? ਤਾਂ ਹੀ ਆਪਾਂ ਕਹਿੰਦੇ ਹਾਂ ਕਿ ਅਗਰ ਜੋ ਵੀ ਟੌਪ ਅਪ ਕਰਨਾ, ਇੱਕ ਸਾਲ ਦੇ ਬਾਅਦ ਥੋੜਾ ਥੋੜਾ ਸ਼ੁਰੂ ਕਰੋ।
ਹੁਣ ਆਪਾਂ ਕਹੀਏ ਕਿ ਮਿਲਕ ਨਾਲ ਕੀ ਹੁੰਦਾ ਹੈ, that is not because of milk, ਐਸਾ ਨਹੀਂ ਹੁੰਦਾ ਅੰਟਿਲ ਅਨਲੈਸ ਜਿਹੜੀ ਮਦਰ ਹੈ ਕੁਝ ਐਸੀ ਦਵਾਈਆਂ ਤੇ ਹੋਏ ਕ੍ਰੋਨਿਕ ਡਿਜ਼ੀਜ਼ ਵਾਸਤੇ ਜਿਹੜੀ ਮਿਲਕ ਚ ਸਕਰੀਟ ਹੋ ਰਹੀ ਹੈ, ਬੱਚੇ ਅੰਦਰ ਜਾ ਰਹੀ ਹੈ।
ਮਿਲਕ ਦੇ ਥਰੂ ਬੱਚੇ ਦੇ ਅੰਦਰ ਜਾ ਰਹੀ
ਅਦਰਵਾਈਜ਼ ਅਗਰ ਲੇਡੀ ਕੋਈ ਦਵਾਈ ਨਹੀਂ ਲੈ ਰਹੀ ਐਂਡ ਨਾਰਮਲੀ ਪਿਲਾ ਰਹੀ ਹੈ, ਮਿਲਕ ਚ ਕੁਝ ਨਹੀਂ ਹੁੰਦਾ। ਓਨਲੀ ਥਿੰਗ ਜਿਹੜੀ ਤੁਹਾਨੂੰ ਇੰਪੋਰਟੈਂਟ ਹੈ, ਉਹ ਇਹ ਹੁੰਦਾ ਕਿ ਜਦੋਂ ਆਪਾਂ ਬੱਚੇ ਨੂੰ ਦੁੱਧ ਪਿਲਾਉਂਦੇ ਆ ਜਾਂ ਜਿਹੜੀ ਮਾਵਾਂ ਬੱਚੇ ਨੂੰ ਦੁੱਧ ਪਿਲਾਉਂਦੀ ਹੈ, ਟੈਕਨੀਕ ਅੱਛੀ ਹੋਣੀ ਚਾਹੀਦੀ ਹੈ। ਹੈ ਨਾ?
ਬਿਲਕੁਲ ਸਹੀ ਹੈ।
ਉਹਦੇ ਬਾਅਦ ਇੱਕਦਮ ਬੱਚੇ ਨੂੰ ਪਿਲਾ ਕੇ ਲਿਟਾਣਾ ਨਹੀਂ ਹੈ, ਥੋੜੀ ਬਰਪਿੰਗ ਕਰਨੀ ਹੈ। ਹੁੰਦਾ ਕੀ ਹੈ ਕਿ ਬੱਚਾ ਦੁੱਧ ਦੇ ਨਾਲ ਨਾਲ ਏਅਰ ਵੀ ਸੱਕ ਕਰਦਾ ਹੈ। ਸੋ ਉਹ ਏਅਰ ਅੰਦਰ ਫਸ ਜਾਂਦੀ ਹੈ ਕਈ ਵਾਰ, ਐਂਡ ਅਗਰ ਤੁਸੀਂ ਬਰਪ ਨਹੀਂ ਕਰੋਗੇ, ਉਹ ਏਅਰ ਬਾਹਰ ਨਹੀਂ ਆਏਗੀ and then that will cause pain. ਬੱਚਾ ਮੈਨੀਫੈਸਟ ਕਿੰਜ ਕਰੇਗਾ? ਰੋ ਪਏਗਾ। ਉਹ ਪੇਨ ਪੇਨ ਹੋ ਜਾਏਗੀ। ਫਿਰ ਤੁਸੀਂ ਪੇਨ ਵਾਸਤੇ ਉਹਨੂੰ ਸਾਈਕਲ ਬਣ ਜਾਏਗਾ, ਤੁਸੀਂ ਫਿਰ ਦਵਾਈਆਂ ਦੇ ਵਜੇ ਭੱਜ ਜਾਓਗੇ। ਸੋ ਬੈਟਰ ਹੈ ਕਿ ਤੁਸੀਂ ਦੇਖੋ, ਇਹ ਨਾਰਮਲੀ ਜਿਹੜੇ ਆਪਣੇ ਓਲਡ ਬਜ਼ੁਰਗ ਲੇਡੀਜ਼ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਸਾਰਾ ਕੁਝ। So burping is very important.
ਬਿਲਕੁਲ ਸਹੀ ਹੈ।
Timing is important and ਤੁਸੀਂ ਅਨਨੈਸੈਸਰੀ ਨਾ ਦਿਓ ਦੁੱਧ। ਫ੍ਰੀਕੁਐਂਟਲੀ ਦਿਓ, ਅਨਨੈਸੈਸਰੀ ਨਾ ਦਿਓ, ਔਨ ਡਿਮਾਂਡ। ਠੀਕ ਹੈ ਨਾ? That is very important. ਅਗਰ ਬੱਚਾ ਆਲਰੇਡੀ ਫੈਡ ਹੈ ਐਂਡ ਤੁਸੀਂ ਫਿਰ ਦੁਬਾਰਾ ਉਹਨੂੰ ਦੁੱਧ ਪਿਲਾਏ ਜਾ ਰਹੇ ਹੋ, ਸੋ ਓਵਰ ਫੀਡਿੰਗ ਅਗੇਨ, ਉਹ ਫਿਰ ਵਹੀ ਪ੍ਰੋਬਲਮ ਸ਼ੁਰੂ ਹੋ ਜਾਣੀ ਹੈ। ਤਾਂ ਇਹ ਚੀਜ਼ਾਂ ਇੰਪੋਰਟੈਂਟ ਹੈ, ਇਹਦਾ ਧਿਆਨ ਰੱਖੋ। But otherwise as such breast milk ਕਰਦਾ ਜੀ ਪੇਟ ਦਰਦ, ਇਹ ਨਹੀਂ ਹੁੰਦਾ, ਯੂਜੂਅਲੀ ਨਹੀਂ ਹੁੰਦਾ ਅੰਟਿਲ ਅਨਲੈਸ ਮਦਰ ਕੋਈ ਦਵਾਈਆਂ ਤੇ ਹੋਵੇ।
ਹਾਂਜੀ, ਤੇ ਹੋਰ ਕਿਹੜੀਆਂ-ਕਿਹੜੀਆਂ ਜੋ ਪੇਟ ਦੀਆਂ ਬਹੁਤ ਕਾਮਨ ਬਿਮਾਰੀਆਂ ਨੇ ਜਿਨ੍ਹਾਂ ਦੇ ਪੇਸ਼ੈਂਟ ਤੁਸੀਂ ਅਕਸਰ ਹੀ ਰੂਟੀਨ ਦੇ ਵਿੱਚ ਵੇਖਦੇ ਹੋ?
ਦੇਖੋ, ਓਵਰਆਲ ਜੀ ਪੇਟ ਦੀ ਬਿਮਾਰੀਆਂ ਤੇ ਹੁਣ ਬਹੁਤ ਹੀ ਵੱਧ ਗਈਆਂ। ਜੈਸੇ ਆਪਾਂ ਕਹੀਏ ਕਿ ਹੁਣ ਆਪਾਂ ਪਹਿਲੇ ਪੇਟ ਵਾਲੇ, ਪੇਟ ਐਂਡ ਪੇਟ ਦੇ ਰਿਲੇਟਡ ਜਿਹੜੇ ਆਰਗਨ ਸੀ, ਉਹਦੇ ਆਪਾਂ ਕੈਂਸਰ ਨਹੀਂ ਦੇਖਦੇ ਸੀ ਇੰਨਾ ਕਾਮਨ। ਬਟ ਹੁਣ ਆਪਾਂ ਦੇਖ ਰਹੇ ਹਾਂ ਕਿ ਪੇਟ ਦਾ ਕੈਂਸਰ, ਫੂਡ ਪਾਈਪ ਦਾ cancer, even liver cancer ਬਹੁਤ ਹੀ ਜ਼ਿਆਦਾ ਕਾਮਨ ਹੋ ਗਿਆ ਹੈ।
liver cancer ਜੀ।
ਤੁਸੀਂ ਦੇਖੋ ਕਿ ਹਰ ਜਿਹੜਾ 6ਵਾਂ ਜਾਂ 7ਵਾਂ ਪੇਸ਼ੈਂਟ ਆਂਦਾ ਲਿਵਰ ਡਿਜ਼ੀਜ਼ ਵਾਲਾ, ਉਹਨੂੰ ਕੈਂਸਰ ਹੋ ਰਿਹਾ।
ਤੇ ਕੈਂਸਰ ਤਾਂ ਇਹ ਵੀ ਹੁੰਦਾ ਕਿ ਸਟਾਰਟਿੰਗ 'ਚ ਪਤਾ ਵੀ ਨਹੀਂ ਚੱਲਦਾ, ਪਤਾ ਵੀ ਪੇਸ਼ੈਂਟ ਨੂੰ ਥਰਡ ਫੋਰਥ ਸਟੇਜ ਤੇ ਜਾ ਕੇ ਲੱਗਦਾ।
ਹਾਂਜੀ, ਮੈਂ ਉਹੀ ਕਹਿ ਰਿਹਾ ਕਿ ਲਿਵਰ, ਜਿਹੜਾ ਲਿਵਰ ਵਾਲਾ ਕੈਂਸਰ ਹੈ, ਉਹਦੇ 'ਚ ਹੁੰਦਾ ਕੀ ਹੈ ਕਿ ਸ਼ੁਰੂ 'ਚ ਇਹ ਜਿਹੜੇ ਪੇਸ਼ੈਂਟ ਹੁੰਦੇ ਆ, ਡਾਇਗਨੋਸ ਨਹੀਂ ਹੋ ਪਾਉਂਦੇ ਪ੍ਰੋਪਰਲੀ। ਇਹ ਥੋੜੇ ਜਿਹੇ ਦੇਸੀ ਦਵਾਈਆਂ ਦੇ ਚੱਕਰ 'ਚ ਪੈ ਗਏ ਜਾਂ ਕੋਈ ਕਿਤੇ ਬਾਹਰ ਜਾ ਕੇ ਕੋਈ ਜੜੀ ਬੂਟੀ ਵਾਲੀ ਦਵਾਈ ਲੈ ਲਈ ਜਾਂ ਕੁਝ ਲੈ ਲਿਆ ਜਾਂ ਫਾਂਡੇ ਫੁੰਡੇ ਜੇ ਕਰਾ ਲਏ। ਉਹਦੇ ਨਾਲ ਕੀ ਹੁੰਦਾ ਕਿ ਡਾਇਗਨੋਸਿਸ ਡਿਲੇ ਹੋ ਜਾਂਦਾ ਹੈ ਔਰ ਜਿਹੜਾ ਕੈਂਸਰ ਦਾ ਇਨਸੀਡੈਂਸ ਹੁੰਦਾ ਲਿਵਰ ਡਿਜ਼ੀਜ਼, ਉਹ ਵੱਧਦਾ ਹੈ ਡਿਲੇ ਹੋਣ ਨਾਲ। ਤਾਂ ਜਿੰਨਾ ਜਲਦੀ ਲਿਵਰ ਡਿਜ਼ੀਜ਼ ਪਤਾ ਲੱਗ ਜਾਏਗਾ, ਉਹਦਾ ਕਾਰਨ ਪਤਾ ਲੱਗ ਜਾਏਗਾ, ਉਸ ਕਾਰਨ ਨੂੰ ਆਪਾਂ ਹਿੱਟ ਕਰ ਦਾਂਗੇ, ਟ੍ਰੀਟਮੈਂਟ ਕਰ ਦਾਂਗੇ, ਉਨੇ ਚਾਂਸਸ ਹੈ ਕਿ ਲਿਵਰ ਕੈਂਸਰ ਘੱਟ ਹੋਏਗਾ। ਬਟ ਐਸਾ ਹੋ ਨਹੀਂ ਪਾ ਰਿਹਾ। So liver cancer is now increasing. ਜੈਸੇ ਆਪਾਂ ਕਹੀਏ ਕਿ ਪਹਿਲੇ, ਅੱਜ ਤੋਂ ਆਪਾਂ 10 ਸਾਲ ਪਹਿਲੇ ਦੀ ਗੱਲ ਕਰੀਏ ਕਿ liver was around 10th common cause of mortality, like death ਹੁੰਦੀਆਂ ਸੀ, 10ਵਾਂ ਕਾਰਨ ਸੀ ਇੰਡੀਆ 'ਚ। ਉਹ ਘੱਟ ਵੱਧ ਕੇ ਹੁਣ 5ਵੇਂ ਨੰਬਰ ਤੇ ਆ ਗਿਆ। So it's very very important. ਕਿਉਂ ਆ ਰਿਹਾ ਹੈ? ਉਹ ਇਸੇ ਵਜ੍ਹਾ ਨਾਲ ਆ ਰਿਹਾ ਹੈ, ਇੱਕ ਤੇ ਇਨਸੀਡੈਂਸ ਵੱਧ ਰਿਹਾ ਲਿਵਰ ਡਿਜ਼ੀਜ਼ ਦਾ, ਦੂਸਰਾ ਪ੍ਰੋਪਰ ਡਾਇਗਨੋਸਿਸ ਨਹੀਂ ਹੋ ਪਾ ਰਿਹਾ। ਸੋ ਮੇਰੀ ਇਹੋ ਅਪੀਲ ਹੈ, ਰਿਕੁਐਸਟ ਹੈ ਲੋਕਾਂ ਨਾਲ ਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਅਗਰ ਸਪੋਜ਼ ਕਰੋ ਕਿ ਪੰਜਾਬ ਜਾਂ ਹਰਿਆਣਾ ਕਿਸੇ ਗਾਉਂ 'ਚ ਬੈਠੇ ਹੋਏ ਹੋ ਜਾਂ ਹਿਮਾਚਲ ਦੇ ਕਿਸੇ ਗ੍ਰਾਂ 'ਚ ਬੈਠੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਆ ਕੇ ਪੀਜੀਆਈ ਆ ਜਾਓ ਜਾਂ ਚੰਡੀਗੜ੍ਹ ਆ ਕੇ ਵੱਡੇ ਡਾਕਟਰ ਨੂੰ ਦੇਖੋ, ਆਪਣੇ ਕਿਸੇ ਲੋਕਲ ਫਿਜ਼ੀਸ਼ੀਅਨ ਨੂੰ ਐਟਲੀਸਟ ਇੱਕ ਵਾਰ ਜਾ ਕੇ ਮਿਲ ਲਓ, ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਤੁਹਾਨੂੰ ਲਿਵਰ ਦੀ ਕੋਈ ਤਕਲੀਫ ਹੋ ਰਹੀ ਹੈ, ਸੋ that ਤੁਸੀਂ ਉਹਦੇ ਨਾਲ ਐਕਸ਼ਨ ਲੈ ਪਾਓ, ਹੈ ਨਾ? ਉਹਦੇ ਇਲਾਵਾ ਜਿਹੜੇ ਆਪਾਂ ਪੇਟ ਦੇ ਕੈਂਸਰ ਦੀ ਗੱਲ ਕਰੀਏ, ਪੈਨਕ੍ਰੀਆਸ ਜਿਹੜੀ stomach ਦੇ ਥੱਲੇ ਇੱਕ ਆਰਗਨ ਹੁੰਦਾ ਹੈ, ਉਹਦਾ ਬਹੁਤ ਇਨਸੀਡੈਂਸ ਵੱਧ ਰਿਹਾ ਹੈ ਨਾ? ਗਾਲ ਬਲੈਡਰ ਦਾ ਬਹੁਤ ਇਨਸੀਡੈਂਸ ਹੈ, ਕਿਉਂਕਿ ਫਾਰ ਫਲੰਗ ਏਰੀਆ 'ਚ ਜਿਹੜੇ ਗਾਲ ਸਟੋਨ ਹੋ ਜਾਂਦੇ ਆ, ਲੇਡੀਜ਼ ਉਹਨਾਂ ਨੂੰ ਕਰਵਾਉਂਦੀਆਂ ਹੀ ਨਹੀਂ ਕੁਝ ਵੀ, ਇਲਾਜ ਹੀ ਨਹੀਂ ਕਰਾਉਂਦੀਆਂ।
ਬਹੁਤ ਜ਼ਿਆਦਾ ਵੱਧ ਰਿਹਾ।
ਉਹ 20 20 25 25 ਸਾਲ ਪਏ ਰਹਿੰਦੇ ਆ ਐਂਡ ਅਲਟੀਮੇਟਲੀ ਜਦੋਂ ਉਹ ਡਾਇਗਨੋਸ ਹੁੰਦੀ ਹੈ, ਨਾਲ ਕੈਂਸਰ ਹੋ ਗਿਆ ਹੁੰਦਾ ਹੈ।
ਜੀ ਜੀ
ਸਮਝ ਗਏ ਨਾ? ਸੋ ਇਹ ਸਾਰੀ ਚੀਜ਼ਾਂ ਇੰਪੋਰਟੈਂਟ ਹੈ ਔਰ ਇਹ ਤਾਂ ਹੀ ਵਧਣੀ ਹੈ ਕਿ ਇਹਦਾ ਜਾਂ ਤੇ ਅਰਲੀ ਡਾਇਗਨੋਸਿਸ ਨਹੀਂ ਹੋ ਰਿਹਾ ਜਾਂ ਫਿਰ ਪ੍ਰੋਪਰ ਟ੍ਰੀਟਮੈਂਟ ਨਹੀਂ ਹੋ ਰਹੀ। ਤੁਸੀਂ ਸਮਝ ਗਏ?
ਤੇ ਡਾਕਟਰ ਸਾਹਿਬ, ਸਮਾਂ ਬਹੁਤ ਘੱਟ ਹੈ, ਜਾਂਦੇ ਜਾਂਦੇ ਦਰਸ਼ਕਾਂ ਨੂੰ ਇਹ ਦੱਸ ਕੇ ਜਾਓ ਕਿ ਜਿਵੇਂ ਸਾਡਾ ਲਾਈਫ ਸਟਾਈਲ ਅੱਜ ਦੇ ਸਮੇਂ ਦੇ ਵਿੱਚ ਬਦਲ ਰਿਹਾ, ਸਾਡੀਆਂ ਖੁਰਾਕਾਂ ਬਦਲ ਰਹੀਆਂ ਨੇ, ਸਾਡਾ ਰਹਿਣ ਸਹਿਣ ਬਦਲ ਰਿਹਾ, ਉਸ ਚੀਜ਼ ਦਾ ਕਿੰਨਾ ਕੁ ਅਸਰ ਸਾਡੀ ਸਿਹਤ ਤੇ ਪੈਂਦਾ ਹੈ?
ਬਿਲਕੁਲ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ ਔਰ ਤੁਸੀਂ ਅੱਛਾ ਹੋਇਆ ਕਿ ਤੁਸੀਂ ਇਹ ਕੁਐਸਚਨ ਪੁੱਛ ਲਿਆ ਹੈ। ਇਹ ਬਹੁਤ ਬਰਨਿੰਗ ਟੌਪਿਕ ਹੈ ਕਿਉਂਕਿ ਆਪਾਂ ਹੁਣ ਇਸ ਨਿਸ਼ਕਰਸ਼ ਤੇ ਆ ਰਹੇ ਹਾਂ, ਨਾਓ 22nd ਜਿਹੜੇ ਆਪਾਂ ਜਾ ਰਹੇ ਹਾਂ ਸੈਂਚੁਰੀ 'ਚ, ਹੁਣ ਨਿਸ਼ਕਰਸ਼ ਇਹ ਆ ਰਿਹਾ ਕਿ most of the diseases, not only liver diseases ਔਰ ਆਪਣੇ stomach ਦੇ ਡਿਜ਼ੀਜ਼ ਜਾਂ ਜੀਆਈ ਡਿਜ਼ੀਜ਼ਸ, ਮੈਂ ਗੈਸਟ੍ਰੋਐਂਟਰੋਲੋਜਿਸਟ, ਹੈਪੇਟੋਲੋਜਿਸਟ ਹਾਂ, ਉਹ ਸਿਰਫ ਉਹ ਨਹੀਂ, ਬਾਕੀ ਓਵਰਆਲ ਬਾਡੀ ਦੇ ਜਿਹੜੀ ਡਿਜ਼ੀਜ਼ ਬਰਡਨ ਹੈ, ਉਹ ਵੱਧ ਕਿਉਂ ਰਿਹਾ ਹੈ? That is all because of lifestyle. ਆਪਣਾ ਲਾਈਫ ਸਟਾਈਲ ਜਿਹੜਾ ਹੈ, ਹੁਣ ਤੁਸੀਂ ਦੇਖੋ, ਆਪਾਂ ਅਗਰ ਪਿੱਛੇ ਚਲੇ ਜਾਈਏ 30 ਸਾਲ, ਤੁਸੀਂ ਆਪਣੇ ਬਜ਼ੁਰਗਾਂ ਨੂੰ ਪੁੱਛੋ ਕਿਹੜੀ ਬਿਮਾਰੀਆਂ ਹੁੰਦੀਆਂ ਸੀ, ਲੋਕੀ ਹੈਲਦੀ ਸੀ, ਖੇਤਾਂ ਖੂਤਾਂ 'ਚ ਕੰਮ ਕਰਦੇ ਸੀ। ਸੈਡੈਂਟਰੀ ਲਾਈਫ ਸਟਾਈਲ, ਵੈਸਟਰਨਾਈਜ਼ਡ ਡਾਈਟ ਹੈ ਨਾ, and not moving your body, exercise ਨਹੀਂ ਕਰਨੀ, ਬੈਠੇ ਰਹਿਣਾ ਪੂਰਾ ਦਿਨ ਟੀਵੀ ਦੇ ਅੱਗੇ ਅੱਗੇ, ਐਂਡ then ਸ਼ਾਮ ਨੂੰ ਪਾਰਟੀਆਂ, ਲੇਟ ਨਾਈਟ ਪਾਰਟੀ, ਸਨੈਕਸ, ਹੈ ਨਾ, ਔਰ ਰਾਤ ਨੂੰ ਆ ਕੇ ਪੈ ਜਾਣਾ। They all are in a way ਸਾਰੇ ਇਹ ਕੰਟਰੀਬਿਊਟ ਕਰ ਰਹੇ ਆ। ਸੋ ਤੁਸੀਂ ਲਾਈਫ ਸਟਾਈਲ ਨੂੰ ਬਹੁਤ ਇੰਪੋਰਟੈਂਸ ਦਿਓ, ਆਪਣਾ ਹੈਲਦੀ ਕਰੋ ਲਾਈਫ ਸਟਾਈਲ। ਆਪਣਾ ਇੰਡੀਅਨ ਕਲਚਰ ਜਿਹੜਾ ਆਪਣਾ ਇੰਡੀਅਨ ਫੂਡ ਪੈਟਰਨ ਹੈ, ਉਹਨੂੰ ਮੈਂ ਕਹਿੰਦਾ ਦੁਬਾਰਾ ਅਪਣਾਓ। That is very very good and very comprehensive, it's very nutritious Indian food diet. ਉਹਨੂੰ ਅਪਣਾਓ, ਥੋੜਾ ਜੰਕ ਫੂਡ ਨੂੰ ਪਰਹੇਜ਼ ਕਰੋ ਉਹਦੇ ਨਾਲ, ਅਲਕੋਹਲ, ਸਮੋਕਿੰਗ ਤੋਂ ਪਰਹੇਜ਼ ਕਰੋ, ਆਪਣਾ ਫਿਜ਼ੀਕਲ ਐਕਟੀਵਿਟੀ ਨੂੰ ਬਰਕਰਾਰ ਰੱਖੋ। ਜੈਸੇ ਆਪਾਂ ਪਹਿਲੇ ਕਹਿੰਦੇ ਸੀ ਕਿ ਬਈ ਸ਼ਾਮ ਨੂੰ ਚੱਕਰ ਲਗਾਉਣਾ ਹੀ ਲਗਾਉਣਾ ਹੁੰਦਾ ਸੀ, ਅੱਧਾ ਘੰਟਾ ਬਾਹਰ ਘੁੰਮ ਕੇ ਆਣਾ ਹੀ ਹੁੰਦਾ ਸੀ। ਸੋ ਬੱਚਿਆਂ ਨੂੰ ਇਹ ਆਦਤ ਪਾਓ ਸ਼ੁਰੂ ਤੋਂ ਹੀ ਕਿ ਬਈ ਅੱਧਾ ਪੌਣਾ ਘੰਟਾ, ਘੰਟਾ ਨਿਕਲ ਕੇ ਤੁਸੀਂ ਜਾਣਾ ਹੀ ਜਾਣਾ ਹੈ, ਚਾਹੇ ਤੁਸੀਂ ਗਰਾਊਂਡ 'ਚ ਚੱਕਰ ਲਗਾਓ ਜਾਂ ਪਾਰਕ 'ਚ ਖੇਲ ਆਓ ਜਾਂ
ਜੀ ਜੀ ਕਿਉਂਕਿ ਪਹਿਲਾਂ ਬੱਚੇ ਖੇਡਦੇ ਸੀ, ਹੁਣ ਬੱਚੇ ਮੋਬਾਈਲ ਫੋਨ ਤੇ ਰਹਿੰਦੇ ਨੇ।
ਐਗਜ਼ੈਕਟਲੀ। ਸੋ ਇਹ ਜਿਹੜੀ these things should be inculcated very early in the life. ਸੋ ਇਹ lifestyle modifications are very important for ਜਿਹੜੇ ਵੱਡੇ ਲੋਕ ਹੈ, ਉਹਨਾਂ ਵਾਸਤੇ ਵੀ must walk, do physical exercise, ਥੋੜੀ ਜਿਹੀ ਆਪਣੀ ਕੈਲੋਰੀਜ਼ ਬਰਨ ਕਰੋ। ਕੈਲੋਰੀਜ਼ ਇਨਟੇਕ ਜੈਸੇ free sugar, free salts and excessive fatty foods like junk food ਹੁੰਦੇ ਆ ਜਿਹੜੇ, ਉਹਨਾਂ ਨੂੰ ਅਵੋਇਡ ਕਰੋ। ਸੋ I think ਦੇ ਅਗਰ if ਦੇਖੋ, ਇਹ ਹਰ ਪੇਸ਼ੈਂਟ ਨੂੰ ਆਪਾਂ ਦੱਸਦੇ ਹਾਂ। ਅਗਰ ਇਹ ਚੀਜ਼ਾਂ ਆਪਾਂ ਅਵੋਇਡ ਕਰਾਂਗੇ, ਸੋ ਬਿਮਾਰੀਆਂ ਦਾ ਆਸਤਾ ਆਸਤਾ ਵਹਾਵ ਘੱਟ ਹੋ ਜਾਏਗਾ।
ਬਿਲਕੁਲ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ Zee Punjab Haryana Himachal ਦੇ ਨਾਲ ਬਣਨ ਦੇ ਲਈ। ਤਾਂ ਇਹ ਸੀ ਮੇਰੇ ਨਾਲ ਡਾਕਟਰ ਰਾਹੁਲ ਗੁਪਤਾ ਜੀ, ਸ਼ੈਲਬੀ ਹਸਪੀਟਲ ਤੋਂ ਨੇ, ਜੋ ਕਿ ਪੇਟ ਦੀਆਂ ਬਿਮਾਰੀਆਂ ਦੇ ਮਾਹਰ ਨੇ ਤੇ ਇਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਗਿਆ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਪੇਟ ਦੀਆਂ ਬਿਮਾਰੀਆਂ ਕਿਉਂ ਵੱਧ ਰਹੀਆਂ ਨੇ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਮੌਸਮ ਦੀ ਤਬਦੀਲੀ ਦੇ ਨਾਲ ਕਿਹੜੀਆਂ ਚੀਜ਼ਾਂ ਪੇਟ ਦੀ ਬਿਮਾਰੀ ਦਾ ਕਾਰਨ ਬਣਦੀਆਂ ਨੇ ਤੇ ਕਿਵੇਂ ਅਸੀਂ ਉਹਨਾਂ ਤੋਂ ਠੀਕ ਹੋਣਾ ਹੈ। ਇੱਕ ਇੱਕ ਚੀਜ਼ ਸੁਣਨ ਵਾਲੀ ਹੈ। ਅਗਲੇ podcast ਦੇ ਵਿੱਚ ਨਵੇਂ ਟੌਪਿਕ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਬਣੇ ਰਹੋ Zee Punjab Haryana Himachal ਦੇ ਨਾਲ। ਧੰਨਵਾਦ।